ਕਿੱਥੇ ਦਿਨ ਚੜ ਕੇ ਆ ਗਿਆ, ਹਜੇ ਤੱਕ ਜਿਉਂ ਉੱਠੇ ਨਾ ਅੰਦਰ ਹੀ ਵੜੀ ਹੋਈ ਹੈ। ਐ ਨਹੀਂ ਕਹਿੰਦੀ ਵੀ ਮੈਂ ਮਾੜਾ ਮੋਟਾ ਕੋਈ ਕੰਮ ਕਰ ਲਾਂ। ਲੈ ਆਹ ਲੱਡੂ ਕੌਣ ਲਿਆ? ਨਹੀਂ ਕਿਹੜੇ ਵੇਲੇ ਲਿਆਇਆ ਕੋਈ ਦੱਸਿਆ ਵੀ ਨਹੀਂ ਮੈਨੂੰ। ਨੀਤੂ, ਨਹੀਂ ਨੀਤੂ, ਹਜੇ ਮਹਾਰਾਣੀ ਉੱਠੀ ਹੀ ਨਹੀਂ ਮੈਨੂੰ ਲੱਗਦੀ ਹੈ। ਨੀ ਕੀ ਕਰੀ ਜਾਨੀ ਐ?
ਹਾਂਜੀ ਭਾਬੀ, ਕੀ ਕਹਿੰਦੇ ਤੇ?
ਮੈਂ ਰੋਟੀਆਂ ਪਕਾ ਲਈਆਂ, ਰਸੋਈ ਦਾ ਸਾਰਾ ਕੰਮ ਕਰ ਲਿਆ, ਹਜੇ ਤੱਕ ਤੇ ਥੋੜਾ ਨਹੀਂ ਕੰਮ ਹੋਇਆ ਰਸ- ਹਾਂ ਕਮਰਿਆਂ ਦਾ।
ਸਾਰਾ ਕੰਮ ਤਾਂ ਕਰ ਲਿਆ ਭਾਬੀ, ਹੋਰ ਤੁਹਾਡੀ ਭਾਬੀ ਮੈਂ ਅੰਦਰ ਬੈਠੀ ਸੀ, ਤੁਸੀਂ ਤਾਂ ਹੀ ਕਰੀ ਜਾਂਦੇ ਹੁੰਦੇ ਹੋਗੇ।
ਮੈਨੂੰ ਤਾਂ ਲੱਗਦਾ ਨਹੀਂ ਕਿਤੇ ਵੀ ਤੂੰ ਸਫਾਈ ਕੀਤੀ ਹੈ ਕਮਰਿਆਂ ਦੀ।
ਕਿਉਂ ਨਹੀਂ ਕੀਤੀ? ਤੁਹਾਨੂੰ ਤਾਂ ਹੀ ਲੱਗਦਾ ਵੀ ਮੈਂ ਤਾਂ ਕੋਈ ਕੰਮ ਹੀ ਨਹੀਂ ਕਰਦੀ, ਤੁਸੀਂ ਉਹ ਸਾਰਾ ਕੰਮ ਕਰਦੇ ਹੋਗੇ।
ਕਰਦੀ ਆ, ਗਰਮੀ ਦੇ ਵਿੱਚ ਰੋਟੀਆਂ ਦੇਖ ਲੈ ਕਿੰਨੀਆਂ ਪਕਾਉਣੀਆਂ ਪੈਂਦੀਆਂ ਨੇ। ਤੂੰ ਤਾਂ ਇੱਕ ਆਹ ਕੂਚਾ ਕੱਚੀ ਜਿਹੀ ਲੈ ਕੇ ਬਹਿ ਜਾਂਦੀ, ਉਹ ਵੀ ਚੱਜ ਨਾਲ ਨਾ ਵੀ ਥਾਂ ਚੋਂ ਕੂੜਾ ਕੱਢਣੇ ਚੱਜ ਨਾਲ।
ਚਾਰ ਤਾਂ ਰੋਟੀਆਂ ਨੇ, ਕਿੰਨੀਆਂ ਕੁ ਰੋਟੀਆਂ ਨੇਗੀਆਂ, ਉਹ ਵੀ ਸਾਨੂੰ ਲਾਉਣੀਆਂ ਔਖੀਆਂ ਨੇ।
ਫਿਰ ਪਕਾ ਲਿਆ ਕਰ।
ਫਿਰ ਲਾ ਲਿਆ ਕਰੂੰਗੀ, ਕਲੇਸ਼ ਕਾਹਨੂੰ ਕਰਦੇ ਹੋ ਤੁਸੀਂ? ਮੈਂ ਹੀ ਬਣਾ ਲਿਆ ਕਰੂੰ ਕੱਲ ਤੋਂ।
ਤੈਨੂੰ ਤਾਂ ਬਸ ਆਈ ਹੈ ਵੀ ਮੈਂ ਕਲੇਸ਼ ਕਰਦੀ ਆ ਹਨਾ।
ਹੋਰ ਕੀ ਹੈ ਫਿਰ? ਨਹੀਂ ਨਾਲੇ ਇੱਧਰ ਮੈਂ ਕੰਮ ਕਰ ਰਹੀ ਹਾਂ, ਫਿਰ ਵੀ ਤੁਸੀਂ ਚਾਰ ਰੋਟੀਆਂ ਪਿੱਛੇ ਬੋਲੀ ਜਾਂਦੇ ਹੋ।
ਉੱਥੇ ਤਾਂ ਗਰਮੀ ਲੱਗਦੀ ਮਹਾਰਾਣੀ ਨੂੰ, ਰਸੋਈ 'ਚ ਤਾਂ ਵੜਦੀ ਨਹੀਂ। ਕੱਲ ਤਾਂ ਤੂੰ ਬਣਾ ਕੇ ਦੇਖੀ ਰੋਟੀ ਚੰਗਾ, ਅਬਲ ਤਾਂ ਸ਼ਾਮ ਦੀ ਬਣਾਈ। ਮੈਂ ਕਰ ਲੂੰਗੀ ਇੱਧਰ ਨੂੰ ਆਹ ਸਫਾਈਆਂ ਮੈਂ ਕਰ ਲੂੰਗੀ।
ਠੀਕ ਹੈ। ਠੀਕ ਹੈ, ਮੈਂ ਬਣਾ ਲਿਆ ਕਰੂੰਗੀ।
ਨਾਲੇ ਮੈਨੂੰ ਐਂ ਦੱਸ, ਅਸ ਲੱਡੂ ਕੌਣ ਲੈ ਕੇ ਆਇਆ ਸੀਗਾ?
ਲੱਡੂ? ਕਿਹੜੇ ਲੱਡੂ? ਉਹ ਅੱਛਾ, ਉਹ ਤਾਂ ਵੀਰਾ ਲੈ ਕੇ ਆਇਆ ਸੀਗਾ। ਤੁਸੀਂ ਵੀ ਤਾਂ ਰਸੋਈ 'ਚ ਫਿਰਦੇ ਹੋ, ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ?
ਨਹੀਂ ਮੈਂ ਕਿਹੜਾ ਭਾਂਡੇ ਧੁੱਲਦੀ ਫਿਰਦੀ ਆ।
ਫਿਰ ਆਹੋ ਮੈਂ ਹੀ ਖਾਣੀ ਆ।
ਤੇ ਅੱਧੇ ਤੇ ਖਾ ਕੇ ਕਿਵੇਂ ਧਰੇ ਪਏ ਨੇ?
ਮੈਨੂੰ ਕੀ ਪਤਾ, ਤੁਸੀਂ ਉਹ ਖਾਦੇ ਹੋਣਗੇ, ਖਾ ਕੇ ਮੇਰਾ ਨਾਮ ਲਾ ਦਿੰਦੇ ਹੋਗੇ।
ਅੱਛਾ, ਮੈਂ ਕਰਦੀ ਆ ਇਹੋ ਜਿਹੇ ਕਮੀਨੇ ਕੰਮ, ਤੇਰੀ ਇਹ ਨੀਤ ਮਾੜੀ ਐ।
ਹੋਰ ਤੁਹਾਨੂੰ ਤਾਂ ਹੀ ਲੱਗਦਾ ਹੈਗਾ, ਲੜਨ ਦੇ ਬਹਾਨੇ ਭਾਲਦੇ ਰਿਹਾ ਕਰੋ।
ਨਾ ਜੇ ਤੂੰ ਇੰਨੀ ਭਲੀ ਮਾਨਸ ਐ, ਤੂੰ ਨਾ ਬੋਲਿਆ ਕਰ, ਮੂੰਹ ਬੰਦ ਰੱਖ ਲਿਆ ਕਰ। ਨਾਲੇ ਸਾਰਿਆਂ ਨੂੰ ਦਿਸ ਜੇ ਵੀ ਮੈਂ ਕੱਲੀ ਹੀ ਬੋਲਦੀ ਆ ਹਨਾ, ਨਾਲੇ ਸਾਰਿਆਂ ਨੂੰ ਪਤਾ ਲੱਗ ਜੇ ਵੀ ਕੌਣ ਬੋਲਦਾ ਕੌਣ ਨਹੀਂ ਬੋਲਦਾ।
ਕੀ ਹੋਇਆ ਤੁਹਾਨੂੰ?
ਤੁਸੀਂ ਕਦੋਂ ਆ ਗਏ?
ਹੁਣੀ ਆਇਆ। ਜਦੋਂ ਘਰੋਂ ਜਾਂਦੇ ਤਾਂ ਵੀ ਇਹੀ ਕੰਮ ਆ, ਆਉਣੇ ਤਾਂ ਵੀ ਇਹੀ ਕੰਮ ਆ। ਕਾਹਦਾ ਰੌਲਾ ਤੁਹਾਡਾ? ਬੱਟ ਦਾ ਰੌਲਾ ਕੋਈ?
ਕਿਉਂ ਕੀ ਗੱਲ ਫਿਰ? ਮੈਨੂੰ ਹੁਣ ਸਾਰਾ ਸੁੱਕ ਕੇ ਦਿੱਤਾ, ਥੱਬਾ ਰੋਟੀਆਂ ਦਾ ਪਕਾਉਣੀ ਆ ਮੈਂ ਗਰਮੀ 'ਚ, ਉਹ ਵੀ ਕੋਈ ਹੱਥ ਨਹੀਂ ਲਾਉਂਦਾ ਹੈਗਾ, ਮੈਂ ਕੀ ਕਰਾਂ ਹੁਣ?
ਸਾਰਾ ਦਿਨ ਕਲੇਸ਼ ਚੱਲਦਾ ਤੁਹਾਡਾ, ਸਾਰਾ ਦਿਨ।
ਕਲੇਸ਼ ਤਾਂ ਹੀ ਚੱਲੂਗਾ ਜਦੋਂ ਇੱਕ ਬੰਦਾ ਨਾ ਆਲ ਬਟੋਲੇ ਕਰੇ, ਇੱਕ ਬੰਦਾ ਕੰਮ ਕਰੇ।
ਨਾਲੇ ਬਾਪੂ ਕਿੱਥੇ ਆ?
ਬਾਪੂ ਹੁਣ ਮੈਨੂੰ ਦੱਸ ਕੇ ਜਾਂਦਾ, ਮੈਂ ਪੂਛ ਫੜੀ ਆ ਬਾਪੂ ਦੀ ਜਾਂ ਮੈਂ ਜੇਬ 'ਚ ਪਾ ਕੇ ਰੱਖਦੀ ਆ ਬਾਪੂ ਨੂੰ।
ਸਾਰਾ ਦਿਨ ਆਹੀ ਜ਼ਬਾਨ ਚੱਲਦੀ ਰਹਿੰਦੀ ਇਹਦੀ।
ਬਾਪੂ ਨੇ ਸਰਪੰਚੀ ਤਾਂ ਕੀ ਲੈ ਲਈ, ਉਹਦੇ ਸਾਰਾ ਦਿਨ ਮੀਟਿੰਗਾਂ ਹੀ ਨਹੀਂ ਮੁੱਕਦੀਆਂ ਹੈਗੀਆਂ, ਕਦੀ ਉੱਧਰ ਕਦੀ ਉੱਧਰ। ਮੈਂ ਵੀ ਨਾ ਅੱਜ ਕੋਈ ਸਬਜ਼ੀ ਸੁਬਜੀ ਨਹੀਂ ਬਣਾਉਂਦੀ, ਚਟਨੀ ਹੀ ਕੁੱਟਾਂਗੀ ਪਾ ਕੇ ਚਾਰ ਗੰਢੇ ਲਸਣ ਵੀ ਠੋਕ।
ਆ ਜਾ ਭੂਆ, ਆ ਜਾ, ਤੈਨੂੰ ਉਡੀਕ ਰਿਹਾ। ਆ ਜਾ, ਆ ਜਾ, ਮੈਂ ਆਉਣਾ ਕੋਈ ਨਾ, ਆ ਜਾ।
ਕੌਣ ਆ ਰਿਹਾ ਹੈ?
ਭੂਆ ਜੀ ਆ ਰਹੇ ਨੇ।
ਹਾਏ ਹਾਏ, ਅੱਗੇ ਕਮੀ ਸੀ ਇੱਥੇ ਕਾਰਟੂਨਾਂ ਦੀ, ਹੁਣ ਇੱਕ ਭੂਆ ਆ ਗਈ।
ਕਿਸੇ ਨੂੰ ਚਾਰ ਵੀ ਲਿਆ ਕਰ।
ਐਡੀ ਲੁਤਰੋ ਲੱਗੀ ਐ, ਕਿਵੇਂ ਜਰਾ।
ਭੂਆ ਕੋਈ ਬਗਾਨੀ ਤਾਂ ਨਹੀਂ ਹੈਗੀ।
ਮੈਂ ਕਿਹੜਾ ਕਹਿੰਦੀ ਆ ਬਗਾਨੀ, ਜਦੋਂ ਇੱਥੇ ਰਹੂਗੀ ਨਾ ਆ ਕੇ ਦੇਖੀ ਕਿਵੇਂ ਧੂਫ ਦਿੰਦੀ ਐ ਸਾਰਿਆਂ ਨੂੰ।
ਭੂਆ ਦੀ ਸੇਵਾ ਕਰ ਜਦੋਂ ਆ ਗਈ ਨਾ, ਚਾਹ ਪਾਣੀ ਵਧੀਆ ਬਣਾ। ਠੀਕ,
ਮੈਂ ਚਾਹ ਪਾਣੀ ਤਾਂ ਬਣਾ ਦੂੰਗੀ, ਪਰ ਉਹਦੇ ਮੂੰਹ ਨੂੰ ਥੋੜਾ ਜਿਹਾ ਚੇਪੀ ਲਾ ਕੇ ਰੱਖੀ।
ਮਾੜੀ ਮੋਟੀ ਚੁੱਪ ਕਰ ਜਾਇਆ ਕਰ, ਸਾਰਾ ਦਿਨ ਲੜਦੀ ਰਹਿਣੀ ਆ।
ਜਦੋਂ ਇੱਕ ਵਾਰੀ ਤੁਰ ਗਈ ਨਾ ਪੇਕਿਆਂ ਨੂੰ, ਮੁੜ ਕੇ ਆਉਣੀ ਨਹੀਂ।
ਨਾਲ ਘੁੱਟ ਕੇ ਚਾਹ ਮੈਨੂੰ ਬਣਾ ਕੇ ਦੇ ਵਧੀਆ ਜੀ।
ਹੁਣ ਭੂਆ ਨੂੰ ਲੈ ਆ, ਫਿਰ ਬਣਾ ਦੇਣੀ ਇਕੱਠੀ ਚਾਹ। ਲੈ ਲੈ ਆ।
ਮੈਂ ਲੈ ਕੋਣ ਤੂੰ ਬਣਾ।
ਸਿਆਪਾ ਖਾਨਾ ਹੈ, ਪਹਿਲੇ ਬਥੇਰਾ ਕਲੇਸ਼ ਹੈ ਇੱਥੇ, ਕੰਮ ਚੋਰ ਤਾਂ ਪਹਿਲੇ ਹੀ ਬਥੇਰੇ ਨੇ ਨਾ, ਉਹ ਹੱਥ ਲਾਏਗੀ ਕੰਮ ਨੂੰ, ਦੂਜੀ ਭੂਆ ਆ ਕੇ ਬਹਿ ਗਈ ਮੰਜੇ ਤੇ। ਮੇਰੀ ਜਾਨ ਨੂੰ ਫੇਰ ਸਿਆਪਾ ਗਰਮੀ 'ਚ। ਮੈਨੂੰ ਲੱਗਦੀ ਮੈਨੂੰ ਇੱਥੋਂ ਚੁੱਕਣੀ ਪੈਣੀ ਟਿੰਡ ਫੋੜ। ਕਿਤੇ ਸੱਚੀ ਨਾ ਕਰਾ ਕੇ ਲਿਆਇਆ ਹੋਵੇ ਕਿਤੋਂ ਕੁਛ। ਮੈਂ ਨਹੀਂ ਖਾਂਦੀ।
ਦੇਖ ਲੈ ਭੂਆ, ਰਾਤ ਨੂੰ ਮਹਾਂ ਹਨੇਰੀ ਮੀਂਹ ਆ ਜਾਂਦਾ ਹੈ, ਹੋਰ ਦਿਨੇ ਅੱਗ ਲਾਈ ਪਈ ਆ ਦੇਖ ਲਾ, ਹੁਣ ਤੌਣੀ ਆਉਂਦੀਆਂ ਨੇ ਪੂਰੀਆਂ।
ਹੋਰ ਪੁੱਤ, ਇੱਕ ਤਾਂ ਕਿਆ ਹੁਣ ਜੇਠ ਦਾ ਮਹੀਨਾ ਪੁੱਤ, ਗਰਮੀ ਤਾਂ। ਹਾਂ ਬਾਹਲੀ ਪੁੱਤ, ਇੱਕ ਤਾਂ ਨਾ
ਹੋਰ ਪੰਜ ਮਿੰਟ ਨਹੀਂ ਖੜ ਸਕਦਾ ਧੁੱਪੇ ਕੋਈ।
ਇੱਕ ਤਾਂ ਕਿਰਾਇਆ ਕੀ ਮਾਫ ਹੋ ਗਿਆ ਪੁੱਤ, ਬੁੜੀ ਤੇ ਬੁੜੀ, ਬੁੜੀ ਤੇ ਬੁੜੀ, ਮੈਂ ਤਾਂ ਦੰਦਣ ਪੈਣ ਹਾਈ ਹੋ ਗਈ। ਇੱਕ ਤਾਂ ਗਰਮੀ ਵਾਲੀ ਤੀ,
ਉਹਦਾ ਪੰਗਾ ਪਾਇਆ ਪਿਆ ਭੂਆ, ਬੰਦੇ ਨੂੰ ਚੜਨਾ ਔਖਾ ਪਿਆ, ਬੁੜੀਆਂ ਨੂੰ ਸੀਟਾਂ ਨੇ।
ਬੁੜੀ ਮੁੰਡਿਆਂ ਨੂੰ ਤਾਂ ਸੀਟਾਂ ਨਹੀਂ ਮਿਲਦੀਆਂ, ਬੁੜੀਆਂ ਨਾਲ ਹੀ ਬੱਸ ਭਰ ਜਾਂਦੀ ਆ ਪੁੱਤ।
ਆ ਜਾ ਭੂਆ ਆ ਜਾ, ਲੰਘਿਆ ਬਹੁਤ ਧੁੱਪਾ ਭੂਆ, ਆ ਜਾ ਅੰਦਰ
ਚੱਲ ਪੁੱਤ ਚੱਲ, ਹੈ ਮਸਾਂ ਮਰ ਕੇ ਕਰ ਲੈਤਾ ਮੈਂ ਤਾਂ।
ਆ ਜਾ ਭੱਜਿਆ। ਹੋਰ ਭੂਆ ਘਰ ਸਾਰੇ ਠੀਕ ਤੇ?
ਠੀਕ ਠਾਕ ਦੀ ਪੁੱਤ, ਜੇ ਠੀਕ ਦੀ ਤਾਈਓ ਪਹੁੰਚ ਗਈ ਪੁੱਤ ਉਰੇ।
ਹੋਰ ਗਰਮਾਇਸ਼ ਜ਼ਿਆਦਾ ਇੱਕ ਤਾਂ ਹਰਮਨ ਲਿਆ ਦਾ ਪਾਣੀ ਹੈ।
ਆ ਲਓ ਜੀ, ਲੈ ਭੂਆ।
ਕੀ ਭੂਆ ਪਾਣੀ?
ਪੁੱਤ ਮੇਰੀ ਗੱਲ,
ਭੂਆ ਗਰਮੀ 'ਚ ਕਿਵੇਂ ਟਾਈਮ ਕੱਢੀਏ?
ਗਰਮੀ ਪੁੱਤ ਵਾਲੀ ਆ, ਮੇਰੀ ਗੱਲ ਸੁਣ ਲੈ, ਆ ਤਾਂ ਥਾਂ ਥਾਂ ਸਬੀਲਾਂ ਲੱਗਣ ਦੀ, ਪਾਣੀ ਪੀ ਆਈ। ਮੇਰੀ ਧੀ ਬਣ ਕੇ ਨਾ ਮੈਨੂੰ ਨਿੰਬੂ ਪਾਣੀ ਬਣਾ ਦੇ। ਮੈਂ ਤਾਂ ਦੇਖਿਆ ਐ ਪੁੜਪੜੀਆਂ ਐ ਵੱਜਦੀਆਂ, ਟੱਕ ਟੱਕ ਕਰੀ ਜਾਂਦੀਆਂ ਨੇ।
ਅੱਛਾ, ਬਣਾ ਦਿੰਦੀ ਆ।
ਭੂਆ ਕੋਈ ਨਾ, ਮੈਂ ਦਵਾਈ ਲਿਆ ਦੇਣਾ, ਤੂੰ ਰੈਸਟ ਕਰ।
ਕੋਈ ਨਾ ਕੋਈ ਨਾ ਕਰ ਲੂ ਰੈਸਟ ਤਾਂ ਮੈਂ।
ਠੀਕ ਆ, ਮੈਂ ਲਿਆ ਕੇ ਦਿੰਦਾ ਦਵਾਈ ਤੈਨੂੰ।
ਮੇਰੀ ਧੀ ਬਣ ਕੇ ਕਰ ਦੇ ਮਾੜਾ ਜਿਹਾ ਪਾਣੀ ਨਿੰਬੂ ਦਾ।
ਕੋਈ ਨਾ ਭੂਆ, ਬਣਾ ਦਿੰਦੀ ਆ। ਨਾ ਜੇ ਇੰਨੀ ਗਰਮੀ ਸੀ, ਤੂੰ ਕਾਹਨੂੰ ਬੱਸਾਂ ਦਾ ਸਫ਼ਰ ਕਰਨਾ ਸੀ?
ਹਾਈ ਭੂਆ ਆ ਗਈ। ਹਾਏ ਸਤਿ ਸ਼੍ਰੀ ਅਕਾਲ ਭੂਆ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਪੁੱਤ। ਹਾਂ ਠੀਕ ਠਾਕ ਪੁੱਤ, ਤੂੰ ਦੱਸ ਠੀਕ ਹੈ ਮੇਰਾ ਪੁੱਤ?
ਵਧੀਆ, ਠੀਕ ਆ ਭੂਆ।
ਲੈ ਭੂਆ, ਤੈਨੂੰ ਦਸ ਮਿੰਟ ਹੋ ਗਏ ਆਈ ਨੂੰ, ਸੁੱਤੀ ਪਈ ਸੀ, ਹੁਣ ਉੱਠੀ ਐ।
ਕੋਈ ਨਾ ਨਿਆਣੀ ਹੈਗੀ, ਸਾਰੇ ਪੇਕਿਆਂ ਦੇ ਘਰ ਹੀ ਐਸ਼ ਹੁੰਦੀ ਹੈ, ਬਗਾਨੇ ਘਰ ਤਾਂ ਤੈਨੂੰ ਪਤਾ ਹੀ ਹੈ ਜਾ ਕੇ ਫਿਰ ਸੱਸਾਂ ਕੀ ਕਰਦੀਆਂ ਹੁੰਦੀਆਂ ਨੇ।
ਭੂਆ, ਪੇਕਿਆਂ ਦੇ ਘਰ ਕੰਮ ਸਿੱਖ ਕੇ ਜਾਈਏ ਨਾ, ਤਾਂ ਹੀ ਅੱਗੇ ਵਧੀਆ ਰਹਿੰਦਾ ਬੰਦਾ।
ਕੋਈ ਨਾ ਸਿਖਾ ਦੂੰਗੀ, ਕੰਮ ਸਿਖਾਉਣੀ ਆਈ ਹੈ। ਦੇਖੀ ਨਿੰਬੂ ਦੇ ਪਾਣੀ ਨੂੰ ਕੀ ਕਿਹਾ, ਕਿਵੇਂ ਨੱਕ ਬੁੱਲੀ ਜਿਹੀ ਚੜਾਉਂਦੀ ਤੀ।
ਇਹਦਾ ਤਾਂ ਇਹੀ ਕੰਮ ਹੈ ਭੂਆ।
ਇਹ ਤਾਂ ਚਾਰ ਰੋਟੀਆਂ ਲਾਉਂਦੀ ਵੀ ਥੱਕਦੀ ਹੈਗੀ, ਇਹ ਤਾਂ ਸਾਰਾ ਦਿਨ ਹੀ ਬੁੜਬੁੜ ਕਰੀ ਜਾਂਦੀ ਹੈ।
ਮੇ- ਹਾਂ।
ਮੈਂ ਤਾਂ ਇੱਕ ਗੱਲ ਕਰਨੀ ਸੀ ਭੂਆ ਤੈਨੂੰ, ਮੈਨੂੰ ਤਾਂ ਬਸ ਇੱਥੋਂ ਛੁਟਕਾਰਾ ਦਵਾ।
ਮੇਰੀ ਗੱਲ ਸੁਣ ਲੈ ਪੁੱਤ, ਤੈਨੂੰ ਨਰਕ ਚੋਂ ਕੱਢ ਕੇ ਜਾਊਂ। ਤੂੰ ਮੈਨੂੰ ਐਂ ਦੱਸ, ਤੇਰੀ ਪੜ੍ਹਾਈ ਪੜੂਈ ਹੋ ਗਈ ਪੂਰੀ?
ਹੋ ਗਈ ਬਸ ਭੂਆ, ਹੁਣ ਆਹ ਕੱਪੜਿਆਂ ਦਾ ਕੰਮ ਸਿੱਖ ਕੇ ਹਟੀ ਸੀਗੀ। ਘਰ ਦੇ ਕੰਮ ਹੀ ਨਹੀਂ ਨਿਬੜਦੇ, ਇਹ ਤਾਂ ਕੁਛ ਕਰਦੀ ਨਹੀਂ ਹੈਗੀ।
ਕੋਈ ਨਾ ਕੋਈ ਨਾ ਪੁੱਤ, ਮੈਂ ਤੇਰੇ ਡੈਡੀ ਨਾਲ ਵੀ ਗੱਲ ਕਰੂੰਗੀ ਤੇ ਬਾਕੀ ਨਾਲੇ ਤੂੰ ਜਿਹੜਾ ਕੰਮ ਰਹਿੰਦਾ ਕੋਈ ਸਿੱਖ ਲੈ, ਬਗਾਨੇ ਘਰ ਕੰਮ ਆਉਂਦਾ ਹੁੰਦਾ ਪੁੱਤ।
ਠੀਕ ਆ ਭੂਆ, ਨਾਲੇ ਮੈਂ ਤੈਨੂੰ ਨਾ ਬਾਅਦ ਚ ਇੱਕ ਗੱਲ ਦੱਸੂ।
ਕੋਈ ਨਾ ਕੋਈ ਨਾ, ਦੱਸ ਨੀ ਪੁੱਤ। ਨਾਲੇ ਤੇਰੇ ਡੈਡੀ ਹਾਲ ਤੁੱਕਰ ਵੀ ਨਹੀਂ ਆਏ ਹੈਗੇ।
ਇੱਥੇ ਕਿਤੇ ਗਏ ਵੇ ਹੋਣਗੇ। ਲੈ ਆ ਆ ਗਏ।
ਸਤਿ ਸ੍ਰੀ ਅਕਾਲ ਭਾਈ।
ਠੀਕ ਆ ਵੀਰੇ, ਠੀਕ ਹੈ?
ਠੀਕ ਠਾਕ ਭਾਈ।
ਦੇਖ ਲੈ, ਮੇਰੇ ਵੀਰੇ ਨੇ ਸਰਪੰਚੀ ਕੀ ਲੈ ਲਈ ਨਾ ਪਿੰਡ ਦੀ, ਘਰ ਦੀ ਤਾਂ ਜ਼ਮੀਨ ਹੀ ਗੌਰ ਕਰਦਾ ਹੈਗਾ। ਕਿੰਨਾ ਚਿਰ ਹੋ ਗਿਆ ਮੈਨੂੰ ਆਈ ਨੂੰ।
ਤੁਹਾਨੂੰ ਕੀ ਦੱਸੀਏ ਭਾਈ, ਮੈਂ ਨਾ ਅੱਜ ਫੋਨ ਘਰੇ ਭੁੱਲ ਗਿਆ।
ਅੱਛਾ ਅੱਛਾ ਵੀਰਾ।
ਤੇ ਆਪਣੇ ਪਿੰਡ ਦੇ ਜਿਹੜੇ ਨੌਜਵਾਨ ਕਲੱਬ ਵਾਲੇ ਨੇ ਮੁੰਡੇ, ਉਹਨਾਂ ਨੇ ਨਾ ਪਿੰਡ ਦੇ ਵਿੱਚ ਆਪਣੇ ਸਟੇਡੀਅਮ ਬਣਵਾਉਣਾ ਇੱਕ, ਉਹਦਾ ਮਤਾ ਪਾਉਣਾ ਸੀਗਾ।
ਹਾਂ ਹਾਂ ਵੀਰੇ। ਅੱਛਾ।
ਆਪਣਾ ਸ- ਪੰਚਾਇਤ ਸੈਕਟਰੀ ਵੀ ਆਇਆ ਹੋਇਆ ਸੀਗਾ। ਉੱਥੇ ਟਾਈਮ ਲੱਗ ਗਿਆ।
ਅੱਛਾ ਅੱਛਾ।
ਮੇਰਾ ਤਾਂ ਬਹੁਤ ਦਿਲ ਕਰਦਾ ਸੀ, ਮੈਂ ਕਿਹਾ ਮਿਲ ਕੇ ਆਈਏ ਕਿਤੇ। ਹੁਣ ਕਰੀਏ ਕੀ, ਰੁਝੇਵਿਆਂ ਦੇ ਵਿੱਚ ਉਲਝੇ ਪਿਆਂਗੇ।
ਤੁਸੀਂ ਕਾਹਨੂੰ ਆਉਣੇ ਹੋ ਵੀਰੇ, ਜਦੋਂ ਜਿੱਦੇ ਦੀ ਭਰਜਾਈ ਮੁੱਕੀ ਆ, ਨਾ ਮੇਰਾ ਬੋਈਆ ਨਾ ਮੇਰਾ ਸੰਧਾਰਾ, ਮੈਂ ਤਾਂ ਪੇਕਿਆਂ ਦਾ ਘਰ ਹੀ ਭੁੱਲ ਰਹੀ ਆਂ ਵੀ ਮੇਰੇ ਪੇਕੇ ਕਿਹੜੇ ਪਿੰਡ ਨੇ, ਕਿੱਥੇ ਨੇਗੇ। ਤੁਸੀਂ ਤਾਂ ਮੈਨੂੰ ਜਮੀ ਮਨੋਂ ਵਸਾ ਰੱਖਿਆ ਵੀਰਾ।
ਆਹ ਤਾਂ ਤੁਹਾਡਾ ਲਾਂਬਾ ਸਿਰ ਮੱਥੇ ਭਾਈ, ਹੁਣ ਕਰੀਏ ਕੀ? ਦੂਸਰਾ ਪਿੰਡ ਦੀ ਪੰਚਾਇਤ ਦਾ ਜਿੰਮਾ ਲੈ ਰੱਖਿਆਗਾ।
ਮੈਂ ਤਾਂ ਦਰਾਣੀਆਂ ਠਾਣੀਆਂ ਵੀ ਤਾਨੇ ਮਾਰਦੀਆਂ ਨੇ, ਸਾਡੇ ਤਾਂ ਸੰਧਾਰੇ ਆ ਕੇ ਤੇਰਾ ਕਿਉਂ ਨਹੀਂ ਆਉਂਦਾ?
ਕੋਈ ਨੀ ਪੁੱਤ।
ਨਾਲੇ ਪਾਪਾ ਜੀ, ਤੁਹਾਡਾ ਫੋਨ ਆਇਆ ਸੀਗਾ ਮੈਂਬਰ ਦਾ, ਤੁਹਾਨੂੰ ਬੁਲਾ ਰਹੇ ਤੇ ਉਹ।
ਉਹ ਪੁੱਤ ਉਹੀ ਕੰਮ ਸੀਗਾ।
ਅੱਛਾ ਜੀ।
ਉਹ ਮੈਂਬਰ ਪਹਿਲਾਂ ਪਹੁੰਚ ਗਏ, ਮੈਂ ਫੋਨ ਘਰ ਭੁੱਲ ਗਿਆ।
ਅੱਛਾ ਜੀ।
ਉਹ ਕਹਿੰਦੇ ਜੀ ਪੰਚਾਇਤ ਸੈਕਟਰੀ ਆਇਆ ਹੋਇਆ, ਆਪਾਂ ਨੇ ਸਟੇਡੀਅਮ ਦਾ ਮਤਾ ਪਾਉਣਾ ਪਿੰਡ ਦਾ।
ਠੀਕ ਹੈ ਵੀਰੇ।
ਉੱਥੇ ਗਏ ਸੀ। ਹੋਰ ਸੁਣਾ ਪੁੱਤ, ਤੇਰੀ ਭੂਆ ਨੂੰ ਚਾਹ ਪਾਣੀ ਪਿਲਾਤਾ?
ਪਾਣੀ ਤਾਂ ਵੀਰੇ ਪੀ ਲਿਆ, ਹੁਣ ਉਹਨੂੰ ਕਿਹਾ ਤੀ ਬਹੂ ਨੂੰ ਮਾਂ ਸਕੰਜ ਵੀ ਦੇ ਦੇ। ਉੱਥੇ ਨਾ ਬੱਸਾਂ 'ਚ ਭੀੜ ਵਾਲੀ ਤੀ ਵੀਰੇ, ਮੈਂ ਤਾਂ ਸਿਰਾਂ ਐਂ ਟੈਂ ਟੈਂ ਕਰੀ ਜਾਂਦਾ ਹੈ।
ਫਿਰ ਬਣਾ ਕੇ ਦਿਓ ਭਾਈ ਸਕੰਜ ਵੀ ਤੁਹਾਡੀ ਭੂਆ ਨੂੰ।
ਭਾਬੀ ਗਏ ਹੋਏ ਨੇ, ਪਾਪਾ ਜੀ ਬਣਾ ਆਓ ਆ ਗਏ।
ਲੈ ਭੂਆ।
ਬਾਹਲੀ ਘਬਰਾਹਟ ਜਿਹਾ ਹੋ ਰਿਹਾ ਸੀ ਵੀਰੇ, ਮੈਂ ਤਾਂ ਜਦੋਂ ਦੀ ਆਈ ਹੈਗੀ।
ਭਾਈ ਇੱਕ ਅੱਧਾ ਗਲਾਸ ਸਾਡੇ ਵਾਸਤੇ ਵੀ ਲੈ ਆਓ।
ਲਿਆ ਲੈਂਦੀ ਹਾਂ।
ਲਾਈ ਚ ਪੀ ਲਈ ਵੀਰੇ ਅੱਧਾ, ਮੇਰਾ ਗਲਾਸ ਇੱਕ ਬਣਾਇਆ ਹੋਣਾ ਉਹਨੇ ਤਾਂ।
ਕੋਈ ਨਹੀਂ ਪੁੱਤ, ਇਹ ਤਾਂ ਭਾਈ ਮੈਨੂੰ ਐ ਲੱਗਦਾ ਇੱਧਰ ਵੀ ਕੰਜੂਸਪਣਾ ਹੀ ਕਰਦੀ ਆ ਸਹੁਰੇ ਇੱਕ ਤਾਂ।
ਹਮ। ਹੋਰ ਨਵਾਂ ਘਰ ਬਣ ਗਿਆ ਵੀਰਾ। ਹਮ।
ਇਹਦੇ ਨਾਲ ਤਾਂ ਭੂਆ ਤੂੰ ਹੀ ਰੱਜ ਲੇਂਗੀ, ਤੁਹਾਨੂੰ ਤਾਂ ਲੋੜ ਨਹੀਂ ਹੈਗੀ।
ਚਲੋ ਕੋਈ ਨਹੀਂ ਭਾਈ, ਪੀਓ, ਮੈਂ ਮੜ ਜਾ।
ਕੋਈ ਨਾ।
ਲੈ ਭੂਆ, ਗੋਲੀ ਲੈ ਲਾ।
ਹਾਂ, ਉਹ ਲਿਆ।
ਲੈ ਪੁੱਤ। ਕੋਈ ਨਾ, ਗੋਲੀ ਮੈਂ ਚਲ ਗੋਲੀ ਫੇਰ ਲਈ ਤਾਂ ਬੁਖਾਰ ਦੀ ਚੱਕ ਲਿਆ ਪੁੱਤ ਤੂੰ, ਕੋਈ ਨਾ।
ਭੂਆ, ਮੇਰੀ ਸਿਰ ਦੁਖਦਾ, ਮੈਂ ਦਵਾਈ ਲੈਣ ਵਾਸਤੇ। ਚੱਲ ਖਾ ਲਾ ਭੂਆ, ਸਿਰ ਦਰਦ ਹਟ ਜੂਗਾ।
ਗੋਲੀ ਮੈਂ ਘਬਰਾਹਟ ਜਿਹੀ ਦੀ ਗੋਲੀ ਚਾਹੀਦੀ ਦੀ ਵੀਰੇ ਮੈਨੂੰ ਤਾਂ।
ਚੱਕ ਲਓ ਭਾਈ, ਚੱਕ ਲਓ ਭਾਈ।
ਆ ਲਓ ਬਾਪੂ ਜੀ ਪਾਣੀ, ਤੁਸੀਂ ਲੈ ਲਓ।
ਲਿਆਓ ਭਾਈ।
ਮੇਰੇ ਵਾਰੀ ਨਿੰਬੂ ਪਾਣੀ ਮੁੱਕ ਗਿਆ ਭਾਬੀ।
ਲੈ ਤੂੰ ਆਪ ਹੀ ਲਾ ਪੁੱਤ, ਲਾ ਪੀ
ਇੱਕ
ਮੈਂ ਦੋ
ਲਾ।
ਗਲਾਸ ਹੋਰ ਲੈ ਆਉਂਦੀ।
ਦੋ ਕੁ ਗਲਾਸ ਹੀ ਬਣਾਇਆ ਸੀ ਮੈਂ।
ਹੁਣ ਤੈਨੂੰ ਪਤਾ ਹੈ ਜਦੋਂ ਸੁੱਖ ਨਾਲ ਪਰਿਵਾਰ ਹੈ ਘਰੇ, ਤੂੰ ਕੁੜੀ ਨੂੰ ਵੀ ਦੇ ਸਕਦੀ ਸੀ ਘੁੱਟ ਪਾਣੀ ਦੀ।
ਆਹੋ
ਭੂਆ, ਮੈਂ ਤਾਂ ਕਾਹਲੀ ਕਾਹਲੀ ਨਾਲ ਬਣਾਇਆ ਦੋ ਗਲਾਸ ਤੇਰੇ ਜੋਗਾ, ਕੋਈ ਨਾ ਹੋਰ ਬਣਾ ਲਾਂਗੇ, ਬਣਦੇ ਰਹਿੰਦਾ।
ਚੱਲ ਪੁੱਤ, ਤੂੰ ਆਪ ਬਣਾ ਕੇ ਖਾ ਪੀ ਲਿਆ ਕਰ ਫਿਰ, ਹੋਰ ਕੀ ਆ।
ਠੀਕ ਹੈ ਬੂਆ,
ਹਾਂ,
ਕੋਈ
ਆਪੇ ਬਣਾ ਕੇ ਖਾਣੀ ਆ ਬੂਆ ਮੈਂ ਤਾਂ।
ਕੋਈ ਨਾ ਕੋਈ ਨਾ ਪੁੱਤ, ਕੋਈ ਨਾ।
ਉਹ ਵਿੰਦਰ,
ਹਾਂਜੀ ਹਾਂਜੀ।
ਐਂ ਕਰ, ਖੇਤ ਗੇੜਾ ਮਾਰ ਕੇ ਆ, ਲਾਈਟ ਆਉਣ ਵਾਲੀ ਆ, ਤਿੰਨ ਵਜੇ ਲਾਈਟ ਆਊਗੀ, ਮੋਟਰ ਚਲਾ ਦੀ ਚੰਗਾ।
ਠੀਕ ਹੈ ਜੀ। ਠੀਕ ਹੈ ਜੀ।
ਪੌਦਾ ਸੁੱਕ ਜੂਗੀ ਨਹੀਂ।
ਠੀਕ ਹੈ।
ਚੰਗਾ ਭਾਈ, ਤੁਸੀਂ ਮਾਰੋ ਗੱਲ, ਮੈਂ ਦਸ ਮਿੰਟ ਰੈਸਟ ਕਰ ਲਾਂ।
ਠੀਕ ਹੈ, ਠੀਕ ਹੈ, ਠੀਕ ਹੈ ਵੀਰਾ।
ਆਉਣਾ ਭੂਆ ਫਿਰ ਮੈਂ ਜਾ ਕੇ ਖੇਤ ਮਾੜਾ ਜਿਹਾ।
ਕੋਈ ਨਾ ਕੋਈ ਨਾ ਪੁੱਤ, ਜਾ ਆਓ, ਖੇਤ ਵੀ ਜ਼ਰੂਰੀ ਹੈ ਪੁੱਤ, ਪਿੰਡ ਦੇ ਕੰਮ ਵੀ ਜ਼ਰੂਰੀ ਨੇਗੇ।
ਹੈਲੋ, ਹਾਂ ਕੀ ਗੱਲ ਜੀ, ਤੁਸੀਂ ਹਜੇ ਪਹੁੰਚੇ ਨਹੀਂ ਹੈਗੇ? ਤੁਹਾਨੂੰ ਕਿਹਾ ਤਾਂ ਹੈਗਾ ਤੇ ਵੀ ਘਰੇ ਕੋਈ ਨਹੀਂ ਹੈਗਾ, ਬਾਪੂ ਸ਼ਾਮ ਤੱਕ ਆਊਗਾ ਤੇ ਵੀਰਾ ਤੇ ਭਾਬੀ ਦਾ ਕੋਈ ਪਤਾ ਨਹੀਂ ਹੈਗਾ। ਆ ਜਾਓ ਛੇਤੀ ਹੁਣ, ਭੂਆ ਬੈਠੀ ਹੈਗੀ, ਕਹਿੰਦੀ ਬੁਲਾ ਲੈ, ਮੈਂ ਗੱਲ ਕਰ ਲੂੰਗੀ। ਆ ਜਾਓ ਛੇਤੀ, ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਤਾਂ ਹੀ ਕਰੀ ਜਾਂਦੇ ਹੋਗੇ, ਛੇਤੀ ਆਓ। ਠੀਕ ਹੈ।
ਦੇਖ ਲੈ ਵਾਹਿਗੁਰੂ, ਤੇਰੇ ਵੀ ਰੰਗ ਨਿਆਰੇ ਨੇ। ਕੱਲ ਕਿੰਨੀ ਧੁੱਪ ਤੀ, ਐ ਅੱਖਾਂ 'ਚ ਝੋਲੇ ਪੈਂਦੇ ਤੀ, ਅੱਜ ਕਿੰਨੀ ਠੰਡ ਵਰਸਾ ਰੱਖੀ ਏ। ਨਹੀਂ ਹਲੇ ਆਇਆ ਨੀ ਕੁੜੀਏ?
ਨਾ ਬੂਆ, ਉਹ ਮੈਂ ਫੋਨ ਕਰਿਆ ਹੈਗਾ ਹੁਣ ਵੀ ਆ ਜਾਓ ਤੁਸੀਂ।
ਅੱਛਾ,
ਇੱਕ ਤਾਂ ਡਰਦਾ ਵਾਲਾ ਹੈ, ਕੀ ਕਰਾਂ ਮੈਂ।
ਮੇਰੀ ਗੱਲ ਸੁਣ ਲੈ, ਇਹੋ ਜਿਹੇ ਡਰਪੋਕ ਕੱਲ ਨੂੰ ਕਿਤੇ ਨੂੰ ਪਾਰ ਲਾਊਗਾ, ਦੇਖ ਕੇ ਕਦਮ ਚੱਕੀ।
ਆ ਗਿਆ ਬੂਆ, ਆ ਗਿਆ, ਅੱਜ ਬੂਆ।
ਠੀਕ ਹੈ ਮਾਤਾ ਜੀ।
ਸਤਿ ਸ੍ਰੀ ਅਕਾਲ, ਬਹਿ ਜਾ।
ਸਤਿ ਸ਼੍ਰੀ ਅਕਾਲ।
ਭੂਆ ਕਰ ਲੈ ਹੁਣ ਗੱਲ ਤੂੰ।
ਹਾਂ ਵੀ ਮੁੰਡਾ ਕੰਮ ਕੀ ਕਰਦਾ ਹੈ?
ਮੇਰੀ ਦੁਕਾਨ ਹੈ ਜੀ ਬਾਜ਼ਾਰ ਦੇ ਵਿੱਚ।
ਅੱਛਾ, ਪਰਿਵਾਰ ਦੇ ਮੈਂਬਰ ਕਿੰਨੇ ਨੇ?
ਪਰਿਵਾਰ ਦੇ ਵਿੱਚ ਮੈਂ ਇਕੱਲੀ ਹਾਂ ਜੀ, ਮਾਂ ਬਾਪ ਤਾਂ ਗੁਜ਼ਰ ਗਏ ਸੀ।
ਅੱਛਾ, ਮਾਂ ਇਹ ਗੁੱਡੀ ਦੀ ਵੀ ਮੁੱਕੀ ਹੋਈ ਐ।
ਅੱਛਾ ਜੀ।
ਮੇਰੀ ਭਤੀਜੀ ਨਰਕਾਂ ਚੋਂ ਕੱਢਣੀ ਆ ਮੈਂ। ਮੇਰੀ ਗੱਲ ਸੁਣ ਲੈ, ਰੰਗ ਵੀ ਚੱਲ ਸ਼ਾਮਲਾ ਚੱਲ ਜੂਗਾ, ਬਾਕੀ ਕੱਲ ਨੂੰ ਇਹ ਨਾ ਹੋਵੇ ਕਿਤੇ ਮੇਰੀ ਭਤੀਜੀ ਐਦੂ ਵੀ ਦੁਖੀ ਹੋਵੇ।
ਨਾ ਜੀ ਨਾ, ਐ ਸਮਝ ਲਓ ਤੁਹਾਡੀ ਕੁੜੀ ਸਵਰਗਾਂ 'ਚ ਜਾ ਰਹੀ ਹੈ ਜੀ।
ਬਸ ਇਹੀ ਗੱਲ ਹੈ ਕਿ ਪਹਿਲਾਂ ਭਰਜਾਈ ਤੋਂ ਦੁਖੀ ਹੈ।
ਅੱਛਾ,
ਹਾਂ, ਇੱਕ ਬਾਕੀ ਗੱਲ ਇਹ ਸੁਣ ਲੈ ਮੇਰੀ, ਚਾਰ ਕਿੱਲੇ ਨੇ ਮੇਰੇ ਭਾਈ ਕੋਲੇ।
ਚਾਰ ਕਿੱਲੇ ਜੀ?
ਹਾਂ, ਚਾਰ ਕਿੱਲੇ, ਦੋ ਕਿੱਲੇ ਕੁੜੀ ਦੇ, ਦੋ ਮੇਰੇ ਭਤੀਜੇ ਦੇ।
ਅੱਛਾ ਜੀ।
ਦੋ ਦੁਕਾਨਾਂ ਨੇ, ਇੱਕ ਮੇਰੀ ਭਤੀਜੀ ਦੀ, ਇੱਕ ਮੇਰੇ ਭਤੀਜੇ ਦੀ।
ਠੀਕ ਹੈ ਜੀ।
ਇਹਨਾਂ ਗੱਲਾਂ ਤੇ ਰਹੀਂ ਕਾਕਾ, ਇਹਨਾਂ ਗੱਲਾਂ ਤੋਂ ਨਾ ਕੱਲ ਨੂੰ ਬਦਲ ਜੀ
ਨਹੀਂ ਜੀ, ਤੁਸੀਂ ਟੈਨਸ਼ਨ ਨਾ ਲਓ ਜੀ।
ਕਿਤੇ ਕੱਲ ਨੂੰ ਹੋਰ।
ਵਾਹ, ਤੰਦ ਨਾ ਤਾਣੀ, ਜਲਾਏ ਨਾ ਟਾਂਗੋ ਡਾਂਗੀ।
ਕੌਣ ਆ?
ਮੈਂ ਮੁੰਡਿਆ ਖੜ ਜਾ, ਚੁੱਪ ਕਰਕੇ ਗੱਲ ਕਰ ਜਾਂਦੇ ਇੱਕ ਮਾਰੀ ਸਾਨੂੰ।
ਹਾਂ, ਕੌਣ ਹੈ ਕਾਕਾ ਤੂੰ?
ਭਾਬੀ ਇਹ ਸੁੱਖਾ
ਚੁੱਪ ਕਰ ਜਾ। ਤੈਨੂੰ ਪੁੱਛਿਆ? ਤੂੰ ਦੱਸ ਕੰਮ ਕੀ ਕਰਦਾ?
ਕੌਣ ਆ- ਕੌਣ ਆ ਤੂੰ? ਹੈ ਕੌਣ ਆ?
ਸ਼ੌਪ ਹੈ ਭਾਬੀ ਇਹਨਾਂ ਦੀ।
ਚੁੱਪ ਕਰਕੇ ਮੂੰਹ ਬੰਦ ਕਰ ਲੈ।
ਚੁੱਪ ਕਰ ਕੁੜੀਏ ਤੂੰ, ਮੈਂ ਕਰਦੀ ਇਹਦੇ ਨਾਲ ਗੱਲ।
ਹਾਂ, ਇੱਥੇ ਆਇਆ ਰਿਸ਼ਤੇ ਲੈਣ ਨਾ ਭੂਆ, ਤੈਨੂੰ ਵੀ ਸ਼ਰਮ ਨਹੀਂ ਆਈ?
ਨੀ ਮੈਂ ਮਾਰਾ ਕੀ ਕਰਤਾ?
ਭੂਆ ਤੂੰ ਸਿਆਣੀ ਬਿਆਣੀ ਆ, ਤੂੰ ਦੱਸ ਨਹੀਂ ਸਕਦੀ ਸਾਨੂੰ ਗੱਲ?
ਵੇ ਸਿਆਣੀ ਮੈਂ ਕਿ ਮੈਂ ਤਾਂ ਕੱਲ ਦੱਸੀ ਤੀ ਕੁੜੀ ਨੇ ਗੱਲ, ਤੁਸੀਂ ਕੱਲ ਸੌਰੀ ਜਾ ਕੇ ਬਹਿ ਗਏ।
ਨਾ ਤੇ ਫਿਰ ਤੇਰਾ ਹੱਕ ਨਹੀਂ ਸੀ ਵੀ ਭਾਈ ਉਹ ਆਉਣਗੇ ਤੇ ਆ ਕੇ ਗੱਲਬਾਤ ਕਰਾਂਗੇ? ਤੂੰ ਪਹਿਲੇ ਹੀ ਬੁਲਾ ਕੇ ਬਹਿ ਗਈ ਮੁੰਡਾ, ਤੇਰੇ 'ਚ ਕੀ?
ਨਾ ਉਰੇ ਬਾਪੂ ਆ ਨਾ ਅਸੀਂ ਆ ਘਰੇ, ਤੂੰ ਆਪਣੀਆਂ ਗੱਲਾਂ ਚਲਾਉਣ ਲੱਗੀ ਰਿਸ਼ਤਿਆਂ ਦੀਆਂ।
ਅੱਛਾ, ਮੈਂ ਵੀ ਇਸ ਘਰ ਦੀ ਧੀ ਆ, ਮੇਰਾ ਕੇਸ ਭਤੀਜੀ ਤੇ ਮੇਰੀ ਤੇ ਕੋਈ ਹੱਕ ਨਹੀਂ।
ਤੂੰ ਬਸ਼ੱਕ ਦੀ ਧੀ ਐ, ਠੀਕ ਹੈ, ਜੋ ਹੱਕ ਹੈ ਨਾ ਉਹਨਾਂ ਦਾ ਉਹੀ ਸਮਝਣਗੇ, ਇਹਦੇ ਵਿੱਚ ਤੇਰਾ ਕੋਈ ਹੱਕ ਨਹੀਂ।
ਹਾਂ। ਅੱਛਾ,
ਪਹਿਲ ਸਾਡੀ ਹੈ, ਬਾਅਦ ਚੋਂ ਆ ਤੂੰ।
ਨੀ ਤੂੰ ਤਾਂ ਬਗਾਨਾ ਖੂਨ ਹੈ, ਮੇਰਾ ਖੂਨ ਹੈ, ਮੇਰੇ ਪਿਓ ਦੀ ਪੋਤੀ ਹੈ, ਮੇਰਾ ਖੂਨ ਹੈ, ਮੇਰਾ ਹੱਕ ਬਣਦਾ ਆ।
ਨਾ ਤੈਨੂੰ ਸ਼ਰਮ ਨਹੀਂ ਆਈ ਆਉਂਦੇ ਨੂੰ ਯਾਰ ਘਰੇ ਹੈ?
ਭਤੀਜਾ ਤਾਂ ਤਾਂ ਮੇਰਾ ਖੋਲਿਆ।
ਤੈਨੂੰ ਸ਼ਰਮ ਨਹੀਂ ਆਈ?
ਬਾਈ ਮੈਨੂੰ ਤਾਂ ਬੁਲਾਇਆ ਸੀ ਉਹ।
ਨਾ ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਉਮਰ ਦੱਸੀ ਇਹਨੇ ਕਿੰਨੀ ਹੈ?
ਅ, ਹਾਂ ਜੀ, ਬਾਈ ਤੇਈ ਸਾਲ ਦੱਸੀ ਹੋਈ ਹੈ ਜੀ।
ਚੌਂਤੀ ਸਾਲ ਦੀ ਹੈ ਇਹ, ਚੌਂਤੀ ਸਾਲ ਦੀ।
ਚੌਂਤੀ ਸਾਲ।
ਹਾਂ
ਨੀ ਉਮਰ ਵੀ ਸੋਡੀ ਵਜ੍ਹਾ ਨਾਲ ਹੋ ਗਈ।
ਅੱਛਾ
ਹਾਂ
ਚਲੋ
ਸਾਡੀ ਵਜ੍ਹਾ ਨਾਲ ਕਿਵੇਂ ਹੋ ਗਈ ਭੂਆ?
ਵੇ ਗੋਲੀ ਬਣਾ ਰੱਖਿਆ ਕਰੇ ਕੰਮ ਦੇ ਮਾਰੇ ਨੇ ਤੁਸੀਂ।
ਕੋਈ ਨਾ ਜੀ, ਨਾਲੇ ਉਮਰਾਂ 'ਚ ਕੀ ਰੱਖਿਆ ਜਦੋਂ ਪਿਆਰ ਹੋਵੇ ਦਿਲ ਦੇ ਵਿੱਚ।
ਠੀਕ ਹੈ, ਠੀਕ ਹੈ।
ਅੱਛਾ, ਸਾਨੂੰ ਪਤਾ ਨਹੀਂ ਇਹ ਬਾਹਰ ਪਿਆਰ ਕਰਦੀ ਫਿਰਦੀ ਹੈ।
ਹਾਂ।
ਹੈ ਨਾ ਕਦੋਂ ਕੁ ਤਾਂ ਕਾਟੀਆਂ ਪਾਲੀਆਂ ਸੀ।
ਨੀ ਮੇਰੀ ਗੱਲ ਸੁਣ ਲੈ, ਜੇ ਇਹੀ ਜਿਹੀ ਹੁੰਦੀ ਅੱਜ ਨੂੰ ਕਿੱਦੇ ਦੀ ਭੱਜੀ ਹੁੰਦੀ।
ਭੂਆ ਤੂੰ ਇੱਜ਼ਤ ਕਾਹਤੋਂ ਰੋਲਦੀ ਆ? ਸਾਡੀ ਵੀ ਇੱਜ਼ਤ ਰੋਲੇਂਗੀ।
ਬੇ ਰੋਲਣ ਨੂੰ ਮੈਂ ਭਜਾਤੀ ਕੁੜੀ, ਵਿਆਹ ਕੇ ਤੋਰੂੰਗੀ।
ਆਸ ਗੁਆਂਢ ਕੇ ਉਹ ਘਰੇ ਮੁੰਡੇ ਬੁਲਾਉਣੀ ਆ
ਮੁੰਡੇ ਵਾ ਕੀ ਪਤਾ ਕਿਸੇ ਨੂੰ ਕੱਲ ਨੂੰ ਜਦੋਂ ਆਊਗਾ ਕਹਾਂਗੇ ਵੀ ਹਾਂ ਅੱਜ ਕੱਲ ਕਲਯੁਗ ਆ,
ਅੱਛਾ
ਨਾ। ਹੁਣ ਕੀ ਕਹੂਗਾ ਜਦੋਂ ਕੰਧਾਂ ਚੜ ਚੜ ਸੁਣਨਗੇ ਲੋਕ?
ਇੱਕੀਵੀਂ ਸਦੀ ਹੈ।
ਹੁਣ ਕੀ ਚੱਲਦਾ?
ਵੇ ਮੇਰੀ ਗੱਲ ਸੁਣ ਲੈ, ਇੱਕੀਵੀਂ ਸਦੀ ਹੈ, ਕੁਛ ਵੀ ਕਰ ਸਕਦੇ ਨੇ ਅੱਜ ਕੱਲ ਦੇ ਜਵਾਕ।
ਇੱਕੀਵੀਂ ਸਦੀ ਆ ਭੂਆ, ਤੂੰ ਤਾਂ ਸ਼ਰਮ ਕਰ ਮਾੜੀ ਮੋਟੀ।
ਭੂਆ, ਭੂਆ ਸਾਡਾ ਘਰ ਬਰਬਾਦ ਨਾ ਕਰ, ਇਹ ਨਾ ਹੋਵੇ ਵੀ ਤੈਨੂੰ ਵੀ ਇੱਥੋਂ ਜਿਹੜਾ ਤੂੰ ਚਾਰ ਦਿਨ ਰਹਿਣਾ ਤੈਨੂੰ ਪਹਿਲਾਂ ਹੀ ਕੱਢਣਾ ਪੈ ਜੇ।
ਅੱਛਾ, ਨੀ ਤੂੰ ਕਿਹੜੀਆਂ ਮੈਨੂੰ ਘਰੋਂ ਕੱਢਣ ਆਈ, ਅੱਧ ਦੀ ਮਾਲਕਣ ਹੈ।
ਅੱਛਾ, ਇਹਦੇ ਚੋਂ ਅੱਧ ਤੂੰ ਵੀ ਵੰਡਾ ਲੈ, ਜਾਂ ਫਿਰ ਅਸੀਂ ਤੁਰ ਜਾਂਦੇ ਆ ਤੇ ਤੁਸੀਂ ਰਹਿ ਜਾਓ ਇੱਥੇ।
ਹਾਂ। ਹਾਂ, ਜੇ ਮੈਂ ਰਹਿਣਾ ਹੁੰਦਾ ਉਦੋਂ ਦੀ ਰਹਿੰਦੀ ਮੈਂ। ਜਿਹੜਾ ਮੇਰਾ ਹੱਕ ਬਣਦਾ ਮੇਰੀ ਭਤੀਜੀ ਨੂੰ ਦੇ ਕੇ, ਚਲੋ ਜਿੱਥੇ ਜ਼ੋਰ ਲੱਗਦਾ ਲਾ ਲੈ ਤੂੰ।
ਆਏ ਕਿਵੇਂ ਭੂਆ ਚੱਲੂ ਕੰਮ ਇਹ ਹੈ?
ਸੁਣ ਲੈ,
ਹਾਂ, ਨੀ ਨੀ ਤੂੰ ਤਾਂ ਸਿਰੇ ਸਿਰ ਚੜਦੀ ਨੇ, ਪਰ ਤਾਂ ਜਵਾਕੜੀ ਖਾ ਕੇ ਤਾਂ ਅੱਧੀ ਕਰ ਰੱਖੀ ਹੈਗੀ।
ਐ ਹਿੱਸੇ ਬਣਾਉਂਦੀ ਚੰਗੀ ਲੱਗਦੀ ਆ?
ਹੋਰ ਕਿਹੜੇ ਪਾਸੇ ਅੱਧੀ ਹੋ ਗਈ ਹੈ?
ਹਾਂ, ਜੇ ਇਹ ਨਹੀਂ,
ਤੈਨੂੰ ਐ ਪੁੱਛਿਆ ਵੀ ਕੰਮ ਕਿੰਨਾ ਕੁ ਕਰਦੀ ਐ, ਇਹ ਤਾਂ ਨਿਬੇੜਾਂਗੀ ਫੇਰ, ਪਹਿਲਾਂ ਇਹਦੇ ਨਾਲ ਦੋ ਹੱਥ ਕਰਨ ਦੇ ਪਹਿਲਾਂ।
ਨੀ ਮੇਰੀ ਗੱਲ ਸੁਣ ਲੈ। ਹਾਂ, ਤੁਸੀਂ ਐ ਕੌਣੋਂ ਕੱਢਣਾ?
ਹਾਂ
ਚੱਲ ਭੱਜ ਜਾ ਵੇ ਮੁੰਡਿਆ, ਤੂੰ ਕੌਣ ਇਹਨੂੰ ਕੱਢਣਾ ਕਿਵੇਂ ਆ ਤੂੰ?
ਨਹੀਂ ਆਏ ਕਿਵੇਂ ਭਾਜੂ?
ਚੱਲ ਭੱਜ ਜਾ, ਭੱਜ ਜਾ।
ਆਏ ਨੀ ਭੱਜਣ ਦਿੰਦੇ ਭੂਆ, ਇਹਦਾ ਹੁਣ ਵੇੜਾ ਕਰਕੇ
ਹਾਂ, ਛੱਡ ਮੇਰੀ ਬਾਂਹ, ਬਾਂਹ ਛੱਡ।
ਬਾਈ ਗਲਤੀ ਹੋ ਗਈ ਯਾਰ।
ਚੱਲ ਭੱਜ ਜਾ, ਭੱਜ ਜਾ, ਭੱਜ ਜਾ, ਛੱਡ, ਭੱਜ ਜਾ, ਭੱਜ ਜਾ, ਜਾ ਭੱਜ ਜਾ ਮੁੰਡਿਆ, ਭੱਜ ਜਾ, ਭੱਜ ਜਾ, ਭੱਜ ਜਾ, ਭੱਜ ਜਾ ਮੁੰਡਿਆ।
ਛੱਡ ਦੇ, ਛੱਡ ਦੇ ਭੂਆ, ਛੱਡ ਦੇ ਨੂੰ।
ਹੈ
ਨੀ ਤੂੰ ਗੱਲ ਕੀ ਕਰਦੀ ਐ? ਐ ਥੱਪੜ ਮਾਰਨ ਨੂੰ ਵਾਧੂ ਹੈ ਕੁੜੀ।
ਨਾ
ਉਹ ਭਾਈ ਆ ਕੀ ਰੌਲਾ ਪਾਇਆ ਤੁਸੀਂ?
ਆ ਭੂਆ ਉਹਨੂੰ ਪੁੱਛਣਾ ਵੀ ਕੀ ਕਰਦੀ ਸਾਡੇ ਮਗਰੋਂ, ਅਸੀਂ ਘਰੇ ਨਹੀਂ, ਬਾਅਦ ਚ ਕੀ ਹੁੰਦਾ?
ਮੈਨੂੰ ਐ ਲੱਗਦੀ ਨਾ ਤੇਰੇ 'ਚ ਹੀ ਤੰਤ ਨਹੀਂ ਹੈਗਾ, ਉਹ ਮੁੰਡਾ ਉੱਥੋਂ ਤੀਕਰ ਭੱਜਣ ਦੇ ਤਾ ਤੂੰ ਤਾਂ ਆਪਣਾ
ਉਹ ਭਾਈ ਹੌ- ਹੌਲੀ ਬੋਲੋ, ਮੈਨੂੰ ਵੀ ਤਾਂ ਦੱਸੋ ਕੁਛ, ਕੀ ਗੱਲ ਹੋ ਗਈ?
ਆ ਤੇਰੀ ਲਾਡਲੀ ਦੀ ਤੇਰੀ ਭੈਣ ਵਿਚੋਲਣ ਬਣੀ ਹੋਈ ਐ,
ਤੁਸੀਂ ਵੀ ਘਰੇ ਹੈ ਨਹੀਂ, ਅਸੀਂ ਵੀ ਘਰੇ ਹੈ ਨਹੀਂ, ਬਾਅਦ ਚ ਦੇਖ ਕੀ ਕਰ ਰਹੀ ਆ।
ਵੇ ਕੀ
ਮਗਰੋਂ ਮੁੰਡਾ ਬੁਲਾ ਕੇ ਰਿਸ਼ਤੇ ਦੀਆਂ ਗੱਲਾਂ ਚੱਲ ਰਹੀਆਂ ਨੇ ਬਾਪੂ।
ਬਾਅਦ ਚ ਬਗਾਨਾ ਮੁੰਡਾ ਉਹਦੇ ਘਰੇ ਆ ਕੇ ਬੈਠਾ ਆਰਾਮ ਨਾਲ, ਚਾਹਾਂ ਪਿਆਉਂਦੀਆਂ ਨੇ।
ਵੇ ਵੀਰਾ, ਮੈਂ ਤਾਂ ਤੁਹਾਡੀ ਮਿੱਟੀ ਦੱਬਦੀ ਆ, ਮਿੱਟੀ ਕੋਈ
ਉਹ ਭਾਈ ਗੱਲ ਸੁਣੋ ਮੇਰੀ, ਜੇ ਕੋਈ ਇਹੋ ਜਿਹੀ ਗੱਲ ਸੀ ਆਪਣੇ ਦੋਨਾਂ ਭੈਣ ਭਾਈਆਂ ਦੇ ਵਿੱਚ ਗੱਲ ਹੋ ਜਾਂਦੀ।
ਤੂੰ ਕੁੜੀਏ ਮੈਨੂੰ ਦੱਸ ਦਿੰਦੀ ਗੱਲ ਜੇ ਕੋਈ ਐਸੀ ਗੱਲ ਸੀਗੀ।
ਤੇ ਵੀਰਾ ਤੈਨੂੰ ਮਿਲਣ ਦਾ ਮੌਕਾ ਹੀ ਨਹੀਂ, ਤੈਨੂੰ ਗੱਲ ਦੱਸਣ ਦਾ ਮੌਕਾ ਹੀ ਨਹੀਂ ਮਿਲਿਆ। ਬਹਿ ਜਾ, ਤੈਨੂੰ ਸਮਝਾਉਣੀ ਆ ਸਾਰਾ। ਇਹ ਤਾਂ
ਇਹਨਾਂ ਦਾ ਮੌਕਾ ਮਿਲ ਗਿਆ ਵੀ ਆਪਾਂ ਘਰੇ ਹੈ ਨਹੀਂ, ਵੀ ਬਾਅਦ ਚ ਬੁਲਾ ਲਓ।
ਹੋਰ ਭੂਆ ਨੇ ਪਤਾ ਨਹੀਂ ਕੀ ਵਿਚੋਲਗੀ ਖਾਣੀ ਸੀ, ਕੀ ਛਾਪ ਪਾਉਣੀ ਸੀ ਇਹਨੇ।
ਮੇਰੀ ਗੱਲ ਸੁਣ ਲੈ ਵੀਰਾ, ਇਹਨਾਂ ਤਾਂ ਹੁਣ ਪਿੱਟਣਾ ਹੀ ਸੀ, ਇਹਨੂੰ ਤਾਂ ਮਿਲ ਰਹੀ ਹੈਗੀ ਗੋਲੀ। ਮੁੰਡੇ ਨੂੰ ਕੋਈ ਸ਼ੱਕ ਸ਼ਰਮ ਹੀ ਨਹੀਂ ਵੀ ਮੇਰੀ ਭੈਣ ਸਿਰੋਂ ਉੱਚੀ ਹੋ ਰਹੀ ਹੈ ਵੀ ਮੈਨੂੰ ਵਿਆਹ ਕੇ ਤੋਰਦਾ।
ਉੱਚੀ ਭੂਆ ਗ- ਗੱਲ ਕਰਕੇ ਹੋਊਗੀ, ਐ ਥੋੜਾ ਹੁੰਦਾ ਵੀ ਬੰਦੇ ਬਾਹਰਲੇ ਬੁਲਾ ਲਓ।
ਉਹ ਚੱਲ ਤੁਸੀਂ ਐਂ ਕਰੋ, ਤੁਸੀਂ ਅੰਦਰ ਚਲੋ, ਅੰਦਰ ਚਲੋ ਭਾਈ ਤੁਸੀਂ, ਮੈਂ- ਅਸੀਂ ਆਪੇ ਕਰਦੇ ਹਾਂ ਗੱਲ।
ਵੇ ਬਾਹਰਲੇ ਬੁਲਾਉਣ ਕੌਣ ਕੌਣ ਸੀ ਉਹ ਮੁੰਡਾ?
ਚੱਲ ਕੁੜੀਏ ਤੂੰ ਵੀ ਅੰਦਰ ਚੱਲ।
ਚੱਲ ਪੁੱਤ ਚੱਲ ਅੰਦਰ, ਮੈਂ ਤੇਰੇ ਡੈਡੀ ਨਾਲ ਕਰਦੀ ਆ ਗੱਲ।
ਚਲੋ ਚਲੋ।
ਗੱਲਾਂ ਕਰਦੀ ਆ ਇਹ।
ਮੇਰੀ ਗੱਲ ਸੁਣ ਲੈ ਵੀਰੇ, ਅੱਜ ਕੱਲ ਕਲਯੁਗ ਹੈ, ਐਂ ਪਤਾ ਲੱਗਦਾ ਜਦੋਂ ਕੁੜੀ ਤਿੱਤਰ ਹੋ ਜਾਂਦੀ ਆ ਰਾਤ ਨੂੰ। ਆਪਣੀ ਕੁੜੀ ਤਾਂ ਫੇਰ ਵੀ ਚੰਗੀ ਰਹੇਗੀ। ਚੱਲ ਕੋਈ ਮੁੰਡੇ ਨੂੰ ਜਾਣਦੀ ਜਾਣਦੀ ਹੋਊਗੀ। ਉਹਨੇ ਮੈਨੂੰ ਕਹਿੰਦਾ, ਕਹਿੰਦੀ ਭੂਆ ਮੈਨੂੰ ਡੈਡੀ ਨੂੰ ਕਹਿੰਦੀ ਤੇ ਸ਼ਰਮ ਆਉਂਦੀ ਆ, ਚੱਲ ਤੂੰ ਗੱਲ ਕਰ ਲੈ। ਮੈਂ ਕਿਹਾ ਚੱਲ ਅੱਜ ਅੱਜ ਕੱਲ ਕੌਣ ਸਮਝਦਾ ਵੀਰੇ। ਮੈਂ ਮੁੰਡਾ ਘਰੇ ਸੱਦ ਲਿਆ, ਦੋਨੇ ਖਾਣ ਪੀਣ ਨੂੰ ਪੈ ਗਈ। ਮਸਾਂ ਭਜਾਇਆ ਮੁੰਡੇ ਦੇ ਕਦਰ ਗੱਲ ਪੈਂਦਾ ਜੇ ਨਾ ਮੈਂ ਮੁੰਡੇ ਨੂੰ ਭਜਾਉਂਦੀ। ਇਹ ਚ ਭਲਾ ਕੀ ਗੱਲ ਹੈ ਵੀਰੇ?
ਹੈ ਤਾਂ ਭਾਈ ਕੁੜੀ ਦੀ ਵੀ ਗਲਤੀ ਇਹ। ਹੁਣ ਮੈਨੂੰ ਉਹਨਾਂ ਨਾਲ ਲਾਇਕਾਂ ਨਾਲ ਵੀ ਰਾਏ ਕਰਨੀ ਪਊ, ਮੈਂ ਵੀ ਘਰੇ ਰੋਟੀ ਖਾਣੀ ਆ। ਚਲੋ ਐਂ ਦੱਸੋ ਤੁਸੀਂ ਗਾਹਾਂ ਬਾਰੇ ਕੀ ਸੋਚਿਆ? ਤੁਸੀਂ ਵੀ ਵੱਡੇ ਹੋ, ਘਰ ਦੇ ਮੈਂਬਰ ਹੋ, ਤੁਸੀਂ ਵੀ ਆਪਣੀ ਸਲਾਹ ਦੱਸ ਦਿਓ ਮੈਨੂੰ।
ਮੈਂ ਤਾਂ ਕਹਿੰਦੀ ਵੀਰਾ ਪਾਦਾ ਨਾ ਪੁੱਛ, ਚੁੰਨੀ ਚੜਾ ਕੇ ਕੁੜੀ ਨੂੰ ਤੋਰ ਦੇ। ਟੂਮਾਂ ਪਈਆਂ ਨੇ, ਪੇਟੀ 'ਚ ਸਾਰਾ ਸਮਾਨ ਪਿਆ ਹੈ। ਬਸ ਇੱਕ ਫਰਨੀਚਰ ਫਰਨੀਚਰ ਦੇ ਸਮਾਨ ਤੇ ਹੀ ਪੈਸਾ ਲੱਗੂਗਾ ਆਪਣਾ। ਰੱਬ ਨੇ ਸਾਰੇ ਰੰਗ ਲਾ ਰੱਖੇ ਨੇ ਘਰੇ ਆਪਣੇ।
ਚਲ ਕੋਈ ਨਹੀਂ ਭੈਣੇ, ਮੈਂ ਉਹਨਾਂ ਨਾਲ ਰਾਏ ਕਰਕੇ ਨਾ ਫਿਰ ਦੱਸਦਾ ਤੁਹਾਨੂੰ।
ਚਲ ਕੋਈ ਨਾ, ਪੁੱਛ ਲੈ ਵੀਰਾ, ਕਰ ਲੈ ਰਹੇ।
ਵਢਾਤਾ ਨਾ ਨੱਕ ਹੈ। ਉਹ ਤਾਂ ਜਿਹੋ ਜੀ ਹੈਗੀ ਸੀ ਹੈਗੀ ਸੀ, ਆ ਭੂਆ ਨੇ ਉਦੋਂ ਸ਼ਰਮ ਲਾ ਲਈ। ਹਲੇ ਮੈਨੂੰ ਕਹਿੰਦੇ ਵੀ ਤੂੰ ਬੋਲਦੀ ਏ ਵੱਧ, ਤੂੰ ਨਹੀਂ ਜਰਦੀ।
ਆ ਭੂਆ ਨੂੰ ਭੂਆ ਨੂੰ ਸ਼ਰਮ ਚਾਹੀਦੀ ਆ, ਸਿਆਣੀ ਬਿਆਣੀ ਨੂੰ।
ਦੇਖ ਚੋਰੀ ਚੋਰੀ ਮੁੰਡਾ ਵੀ ਬੁਲਾ ਲੈ, ਨਹੀਂ ਜਮਾਂ ਹੀ ਨਹੀਂ ਡਰੀਆਂ ਇਹ ਤਾਂ। ਇਹਨਾਂ ਨੂੰ ਤਾਂ ਐ ਸੀ ਵੀ ਇਹਨਾਂ ਨੇ ਕਿਹੜਾ ਘਰੇ ਆਉਣਾ, ਬਾਪੂ ਨੇ ਸ਼ਾਮ ਨੂੰ ਆਉਣਾ।
ਨਹੀਂ ਕਿਸੇ ਨੇ ਤਾਂ ਦੇਖੀ ਹੋਊ ਘਰੇ ਵੜਦਾ, ਲੋਕ ਹੀ ਗੱਲਾਂ ਕਰਨਗੇ ਵੀ ਉਹ ਤਾਂ ਘਰੇ ਹੈ ਨਹੀਂ।
ਭੂਆ ਨੇ ਮਾੜੀ ਕੀਤੀ ਇਹ, ਭੂਆ ਨੇ ਸਗੋਂ ਸਮਝਾਉਣਾ ਸੀ। ਇੱਧਰ ਹੋ ਜਾ।
ਆ ਬਈ ਦੇਖ ਲੈ ਬਾਪੂ ਭੂਆ ਦਾ ਨਾਲ ਆਹ ਕੁਛ ਚੱਲਿਆ ਕਰੂ ਹੁਣ। ਤੁਸੀਂ ਵੀ ਘਰੇ ਹੈ ਨਹੀਂ, ਅਸੀਂ ਵੀ ਘਰੇ ਹੈ ਨਹੀਂ, ਬਾਅਦ ਚ ਆਹ ਗੱਲਾਂ ਹੋ ਰਹੀਆਂ ਨੇ।
ਇਹਨਾਂ ਨੂੰ ਤਾਂ ਮੌਕਾ ਮਿਲ ਗਿਆ। ਅੱਜ ਤੱਕ ਆਪਾਂ ਤਾਂ ਕਦੇ ਸੂਹ ਨਹੀਂ ਲੱਗੀ ਆ ਮਿੰਨੀ ਜੀ ਨੇ ਆਪਾਂ ਨੂੰ ਕਦੇ ਪਤਾ ਹੀ ਨਹੀਂ ਲੱਗਣ ਦਿੱਤਾ ਹੈਗਾ ਵੀ ਇਹਦੇ ਚ ਆਹ ਗੁਣ ਵੀ ਹੈਗਾ।
ਚੱਲ ਭਾਈ ਮੈਂ ਤਾਂ ਤੁਹਾਡੇ ਨਾਲ ਇੱਕ ਹੋਰ ਰਾਏ ਕਰਨੀ ਹੁਣ।
ਬਾਪੂ ਜੀ ਦੇਖ, ਫਿਰ ਤੁਸੀਂ ਮੈਨੂੰ ਕਹੋਗੇ ਮਾੜੀ ਹਨਾ। ਚੱਲ ਮਾੜੀ ਤਾਂ ਮੈਂ ਪਹਿਲਾਂ ਵੀ ਵੱਜਦੀ ਆ, ਮੈਂ ਬਥੇਰਾ ਘੂਰ ਕੱਪ ਕੇ ਰੱਖਦੀ ਸੀ ਹੈ, ਮੈਂ ਕਿਉਂ ਲੜਦੀ ਸੀ। ਅੱਜ ਕੱਲ ਕੁੜੀਆਂ ਨੂੰ ਮਾੜਾ ਮੋਟਾ ਨਾ ਥੋੜਾ ਬਹੁਤਾ ਸਮਝਾ ਕੇ ਰੱਖਣਾ ਚਾਹੀਦਾ, ਪਰ ਕਿੱਥੇ ਸੁਣਦੇ ਨੇ ਮੇਰੀ।
ਇੰਨੀ ਵੀ ਸ਼ਰਮ ਨਹੀਂ ਲਾਹੀਦੀ ਵੀ ਘਰੇ ਬੁਲਾ ਲਓ ਮੁੰਡੇ ਨੂੰ।
ਚਲੋ ਤਾਂ ਭਾਈ ਜਿਹੜਾ ਕੁਛ ਹੋਣਾ ਸੀ ਹੁਣ ਹੋ ਗਿਆ, ਹੁਣ ਗਾਹਾਂ ਵਾਲੀ ਗੱਲ ਸੋਚੋ, ਗਾਹਾਂ ਕਿਵੇਂ ਬਣਨਾ ਚਾਹੀਦਾ।
ਮੇਰੀ ਗੱਲ ਸੁਣੋ ਬਾਪੂ ਜੀ, ਉੱਥੇ ਦਾ ਰਿਸ਼ਤਾ ਆਪਾਂ ਨੇ ਕਰਨਾ ਨਹੀਂ। ਖਾਨ ਨਹੀਂ ਦਾਨ ਨਹੀਂ ਮੁੰਡੇ ਦਾ, ਅੱਗਾ ਨਹੀਂ ਪਿੱਛਾ ਨਹੀਂ। ਹੁਣ ਆਪਾਂ ਨੂੰ ਕੀ ਪਤਾ ਘਰ ਆਪਦਾ ਕਿ ਕਿਰਾਏ ਤੇ ਰਹਿੰਦਾ, ਦੁਕਾਨ ਤੇ ਲੱਗਿਆ ਹੋਊਗਾ ਕਿ ਦੁਕਾਨ ਆਪਦੀ ਹੈ। ਦੇਖ ਬਾਪੂ, ਉੱਥੇ ਤਾਂ ਕਰਨਾ ਨਹੀਂ ਰਿਸ਼ਤਾ, ਆਪਾਂ ਰਿਸ਼ਤਾ ਹੋਰ ਕਿਤੇ ਕਰਾਂਗੇ।
ਉਹ ਭਾਈ ਕਿਤੇ ਨਾ ਕਿਤੇ ਤਾਂ ਫਿਰ ਕਰਨਾ ਹੀ ਪਊਗਾ। ਮੈਂ ਤਾਂ ਐਂ ਕਹਿਣਾ ਆਪਾਂ ਪਤਾ ਕਰ ਲੈਣਾ ਮੁੰਡੇ ਦਾ, ਜੇ ਮਾੜਾ ਮੋਟਾ ਕੋਈ ਖਾਨਦਾਨ ਵਧੀਆ ਹੋਇਆ ਫਿਰ ਨੁਕਸਾਨ ਵੀ ਕੋਈ ਨਹੀਂ। ਕੁੜੀ ਦੀ ਉਮਰ ਪਤਾ ਕਿੱਡੀ ਹੋ ਗਈ।
ਪਤਾ ਕਰੋ ਬਾਪੂ, ਜੇ ਸਹੀ ਹੋਇਆ ਤਾਂ ਹੀ ਫਾਇਦਾ, ਨਹੀਂ ਤਾਂ ਕੱਲ ਚ ਕੋਈ ਫਾਇਦਾ ਨਹੀਂ।
ਨਹੀਂ ਬਾਪੂ, ਉਹਦਾ ਮਾਂ ਪਿਓ ਵੀ ਹੈ ਨਹੀਂਗਾ, ਕੋਈ ਭੈਣ ਭਾਈ ਨਹੀਂ ਹੈਗਾ ਹੋਰ। ਦੱਸ, ਕੋਈ ਮਾੜਾ ਮੋਟਾ ਖਾਨਦਾਨ ਤਾਂ ਹੋਵੇ ਜਿੱਥੇ ਬੈਠੀ ਸੋਹਣੀ ਲੱਗੇ। ਬਾਪੂ ਟੈਨਸ਼ਨ ਨਾ ਲੈ, ਰਿਸ਼ਤੇ ਬਥੇਰੇ
ਜੇ ਆਪਾਂ ਨੂੰ ਪਹਿਲਾਂ ਦੱਸਿਆ ਹੁੰਦਾ, ਆਪਾਂ ਗੱਲ ਕਰਕੇ ਆਪਾਂ ਪਤਾ ਕਰ ਲੈਂਦੇ।
ਹੈ।
ਇਹ ਤਾਂ ਘਰੇ ਬੁਲਾ ਕੇ ਖੜ ਗਈ ਸਿੱਧੀਆਂ।
ਚਲੋ ਕੋਈ ਨਹੀਂ ਭਾਈ, ਉਹ ਗੱਲਾਂ ਹੁਣ ਬਾਰ-ਬਾਰ ਬਾਰ-ਬਾਰ ਉਹ ਗੱਲ ਨਾ ਚੱਕੋ।
ਚੱਲ ਛੱਡ, ਹੁਣ ਤੂੰ ਵੀ ਇੱਕੋ ਗੱਲ ਨੂੰ ਧੱਸੀ ਜਾਂਦਾ।
ਚਲੋ ਠੀਕ ਹੈ, ਜੇ ਮੈਂ ਤੁਹਾਨੂੰ ਠੀਕ ਲੱਗਦਾ ਭਾਈ ਕਰ ਲਓ, ਮੈਂ ਤਾਂ ਆਰਾਮ ਕਰਦਾ ਜਾ।
ਮੇਰੀ ਗੱਲ ਸੁਣ, ਮੇਰੀ ਭੂਆ ਦਾ ਮੁੰਡਾ ਜਿਹੜਾ ਹੈ ਉਹਦੇ ਨਾਲ ਨਾ ਕਰਾ ਦਈਏ? ਨਾਲੇ ਪੰਜ ਕਿੱਲੇ ਜ਼ਮੀਨ ਆਉਂਦੀ ਹੈ ਮੁੰਡੇ ਨੂੰ, ਨਾਲ ਇਹਦੇ ਹਾਣ ਪਰਵਾਨ ਦਾ।
ਦੇਖ ਲੈ ਫਿਰ, ਦੇਖ ਲੈ, ਜੇ ਵਧੀਆ ਫਿਰ ਉੱਥੇ ਕਰ ਦਾਂਗੇ।
ਹੋਰ ਉੱਥੇ ਕਰ ਦਿੰਨੇ ਆਪਾਂ, ਨਾਲੇ ਵਧੀਆ ਸੁਖੀ ਰਹੂਗੀ, ਨਾਲੇ ਸੁਭਾਅ ਦਾ ਕਬੈੜਾ ਦੇਖੀ ਇਹੋ ਜਿਹੇ ਨੂੰ ਸੁੰਨ ਕੇ ਰੱਖੂਗਾ।
ਦੇਖ ਲੈ ਮਨਾ ਕੇ ਜੇ ਮੰਨਦੀ ਆ।
ਜੇ ਮੇਰੀ ਮੰਨਦੀ ਹੁੰਦੀ ਨਾ, ਆਹ ਦਿਨ ਨੂੰ ਦੇਖਣ ਨੂੰ ਨਹੀਂ ਮਿਲਦਾ ਸੀਗਾ। ਪਰ ਫਿਰ ਵੀ ਮੈਂ ਨਾ ਕਰਾਂਗੀ ਹੀਲਾ, ਕੋਈ ਨਹੀਂ। ਚਾਹ ਪੀਓਗੇ?
ਸਾਡੇ ਆਪਣਾ।
ਚਲ ਮੈਂ ਬਣਾਉਣੀ ਆ ਘੁੱਟ ਚਾਹ ਦਾ।
ਭਾਬੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਵਿਆਹ ਤਾਂ ਮੈਂ ਉੱਥੇ ਹੀ ਕਰਾਉਂਗੀ, ਚਾਹੇ ਮੈਨੂੰ ਘਰੋਂ ਭੱਜਣਾ ਹੀ ਪਵੇ।
ਦੇਖ ਲੈ ਵੀਰੇ, ਇੱਕ ਤਾਂ ਜਿੱਲੀ ਵਾਲੀ ਐ, ਘੰਟਾ ਹੋ ਗਿਆ ਬੈਠੀ ਨੂੰ, ਐ ਵੀ ਨੀ ਭੂਆ ਨੂੰ ਚਾਹ ਦੀ ਘੁੱਟ ਫੜਾਤਾ। ਕੁੜੇ ਬਣੀ ਨੀ ਚਾਹ ਹਲੇ?
ਹਾਂ ਭੂਆ ਬਣ ਗਈ, ਆ ਗਈ ਆ ਗਈ।
ਲੈ ਫੜਾ ਕੇ ਨਾ ਆ, ਨਾਲੇ ਬਾਈ ਨੇ ਖੇਤ ਜਾਣਾ ਹੋਊਗਾ।
ਹੋਰ ਭਾਈ ਖੇਤ ਵੀ ਗੇੜਾ ਮਾਰ ਕੇ ਆਉਣਾ।
ਹੋਰ ਵੀਰੇ, ਆ ਬੱਦਲ ਨੇ ਮਾਂ ਸਟਾਟਰ ਸੁਟਰ ਕਿਤੇ ਆਏ ਨਾ ਪਿਆ ਹੋਵੇ ਕਿਤੇ, ਨੰਗਾ ਢੱਕ ਢੂਕ ਆਈ ਕਿਤੇ ਹੋਰ।
ਹਲੋ
ਚੱਕ ਕੋਈ ਨਾ ਵੀਰੇ,
ਲਓ ਭਾਈ ਪਹਿਲਾਂ ਤੁਸੀਂ ਪੀਓ।
ਦੇਖ ਲੈ, ਫਿਰ ਤੁਸੀਂ ਮੈਨੂੰ ਕਹਿੰਦੇ ਹੋ ਕਿੰਨਾ ਟਾਈਮ ਹੋ ਗਿਆ ਹੁਣ, ਹਜੇ ਤੱਕ ਸੁੱਤੀ ਪਈ, ਉੱਠੀ ਨਹੀਂ ਹੈਗੀ।
ਕੋਈ ਨਾ, ਉੱਠ ਖੜੂਗੀ, ਨਿਆਣੀ ਹੈ ਪੁੱਤ, ਇੰਨਾ ਨਾ ਆਖੀ ਜੇ ਨਾ ਕਰ ਵਾਲਾ ਉਤੇ।
ਭੂਆ ਤੂੰ ਤਾਂ ਨਿਆਣੀ ਕਹਿ ਕੇ ਸਾਰ ਦਿੰਨੀ ਆ, ਹੁਣ ਨਿਆਣੀ ਨਹੀਂ ਹੈਗੀ ਨਾਲ ਤੈਨੂੰ ਪਈ ਆ।
ਚਲੋ ਕੋਈ ਨਹੀਂ ਭਾਈ, ਖਾ ਲਾ।
ਚੰਗਾ ਭਲਾ ਮੈਂ ਠਾਉਣੀ ਆ।
ਚੰਗਾ ਭਾਈ, ਮੈਂ ਤਾਂ ਜਾਣਾ ਨਾ, ਸਾਡੇ ਅੱਜ ਪੰਚਾਇਤੀ ਬੋਲੀ ਦਾ ਠੇਕਾ ਗਾ।
ਠੀਕ ਹੈ ਠੀਕ ਹੈ ਵੀਰੇ।
ਹਾਂ, ਪੰਚਾਇਤ ਵੱਲੋਂ ਦਾ ਠੇਕਾ ਆਉਣਾਗਾ, ਮੈਂ ਉੱਧਰ ਜਾਣਾ, ਮੈਂਬਰ ਉਡੀਕ ਰਹੇ ਆ।
ਹਾਂ ਹਾਂ,
ਤੁਸੀਂ ਕਰ ਲਓ ਰਾਏ ਮਸ਼ਵਰਾ। ਚੰਗਾ ਬਿੰਦਰਾ, ਤੂੰ ਆ ਜਾ।
ਨਾਲ ਮਾੜਾ ਖੇਤ ਕੰਨੀ ਹੋ ਜੀ ਵੀਰੇ, ਖੇਤ ਮਾੜਾ ਦੇਖ ਲਈ, ਗੌਰ ਜੀ ਕਰ ਲਈ।
ਹਾਂ, ਖੇਤ ਜਾ ਕੇ ਆਉਣਾ ਭਾਈ।
ਹਾਂ ਹਾਂ, ਅਵਾਰਾ ਜੀ ਪਸ਼ੂ ਬਲਾਈ ਫਿਰਦੇ ਨੇ ਇੱਕ ਤਾਂ।
ਹੋਰ ਭੂਆ, ਇੱਕ ਮੌਸਮ ਖਰਾਬ ਹੋ ਗਿਆ,
ਹਾਂ, ਹੋਰ ਮੌਸਮ ਆਏ ਨਾ ਕਿਤੇ ਗੜੇ ਗੁੜੇ ਨਾਲ ਬਲਾਈ ਡਰ ਲੱਗਦਾ ਹੈਗਾ।
ਬਹੁਤ ਜ਼ਿਆਦਾ ਮੌਸਮ ਖਰਾਬ।
ਹੂੰ।
ਭੂਆ, ਨੀਤੂ ਕਿੱਥੇ ਆ?
ਹਾਂ ਪੁੱਤ। ਨੀ ਤੂੰ ਅੰਦਰ ਹੀ ਪਿਆ ਸੁੱਤੀ ਆ, ਉਰਾਂ ਪਰਾਂ ਹੋ ਕੇ ਦੂਜੇ ਕਮਰੇ 'ਚ
ਹੈ ਨਹੀਂ ਗੀ ਅੰਦਰ।
ਆਏ ਨਹੀਂ, ਅੰਦਰ ਹੀ ਤੇ
ਦੇਖ ਲਾ।
ਟਰੰਕ ਟਰੰਕ ਵੀ ਫੋਲਿਆ ਪਿਆ ਸਾਰਾ, ਅਲਮਾਰੀ ਵੀ ਫੋਲੀ ਪਈ ਹੈ, ਹੈ ਨਹੀਂ ਗੀ ਨੀਤੂ।
ਦੇਖ ਤਾਂ ਮਾੜਾ ਜਿਹਾ ਫਿਰ।
ਤੁਹਾਨੂੰ ਮੈਂ ਕਹਿੰਦੀ ਸੀ ਨਾ, ਤੂੰ ਸਿਰ ਤੇ ਚੜਾਈ ਹੈ ਭੂਆ ਤੂੰ।
ਨਹੀਂ ਮੈਂ ਤੁਹਾਨੂੰ ਉਹਦੇ ਨਹੀਂ ਕਹਿੰਦੀ, ਮੰਨ ਲਓ ਮੰਨ ਜਾ ਮੇਰੀ ਲੱਗ ਜੋ ਆਖਿਆ, ਤੂੰ ਕਿਹੜਾ ਕਿਸੇ ਗੱਲ ਤੇ ਆਈ ਐ?
ਹੋਰ ਮੇਰੇ ਸਿਰ ਤੇ ਆ ਜਾ ਹੁਣ ਤੂੰ, ਮੇਰੇ ਸਿਰ ਤੇ ਚੜ ਜਾ ਹੁਣ, ਮੈਨੂੰ ਕਢਾ ਦੇ ਘਰੋਂ, ਇੱਕ ਤਾਂ ਕੱਢਤੀ।
ਕਿਉਂ ਕਿਹੜਾ ਤੈਂ
ਹਾਂ,
ਹੈ ਨਹੀਂ ਭੂਆ, ਅੰਦਰ ਨਹੀਂ ਹੈਗੀ ਉਹ।
ਕਢਾਈ ਹੈਗੀ?
ਹੈ ਨੀ ਗੀ ਬਾਗੀ ਤੇਰੀ ਪਨੋ ਬਾਗੀ।
ਤੈਂ ਕਢਾਈ ਹੈਗੀ? ਹਾਂ,
ਹੈ ਨਹੀਂ ਭੂਆ ਅੰਦਰ।
ਨਹੀਂ ਤੈਂ ਕਢਵਾਈ ਹੈਗੀ।
ਆ ਦੇਖ ਲੈ,
ਹਾਂ, ਜੋ ਦੇਖ ਉਸੇ ਭਣੋਈਏ ਦੇ ਤੋਰ ਦੀ ਇੰਨਾ ਕਾਹਨੂੰ ਵਾਧਾ ਵਾਧਾ, ਕਿਉਂ ਮੇਰੀ ਝਾਟੇ 'ਚ ਖੇਹ ਪਾਈ ਪੈਂਦੀ?
ਮੇਰਾ ਕਿਉਂ ਭਣੋਈਆ, ਹੁਣ
ਬੇਇੱਜ਼ਤੀ ਕਰਾਉਣੀ ਤੇ ਕਰਾ ਲਈ,
ਹਾਂ ਹਾਂ, ਮੈਂ ਤਾਂ ਬਣਾ ਲੈਂਦੀ।
ਤੂੰ ਹੀ ਬਣਾ ਲੈ ਭਤੀਜ ਜਵਾਈ ਉਹਨੂੰ। ਹਾਂ, ਬਣਾ ਲੈਂਦੀ ਤੂੰ, ਜਾੜ ਕੇ ਰੱਖਤਾ।
ਹਾਂ, ਬਣਾ ਬਣ ਗਿਆ ਮੇਰਾ ਤਾਂ ਉਹੀ ਬਣ ਗਿਆ ਹੋਣਾ, ਹੋਰ ਕਿੱਥੇ ਹੋਊ? ਉੱਥੇ ਹੀ ਵਗ ਗਿਆ ਪੁੱਤ।
ਕਰਾ ਦੋ ਬੇਇੱਜ਼ਤੀ ਕਰਾ ਲਈ ਹੁਣ ਬਸ, ਘਰੋਂ ਬਾਗੀ।
ਉਹ ਤਾਂ ਜਾਣੀ ਸੀ ਫਿਰ ਉਹਦੇ ਤੁਸੀਂ ਤਾਂ
ਬਾਪੂ ਕਿੱਥੇ ਗਿਆ ਹੁਣ?
ਬਾਪੂ ਇਧਰੋਂ ਕਿ ਦੇਖਾ ਬਾਪੂ ਨੂੰ?
ਬਾਪੂ ਨੂੰ ਕੀ ਦੇਖੇਗਾ ਹੁਣ ਤੂੰ, ਆ ਜਾਂਦਾ ਹੈ।
ਉਹਦੇ ਨੱਕ ਤੇ ਮੱਖੀ ਨਹੀਂ ਬੈਠਣ ਦਿੱਤੀ ਤੁਸੀਂ ਦੋਨਾਂ ਜੀਆਂ ਨੇ। ਮੈਂ ਕਿਹਾ ਮੰਨ ਲਓ ਮੰਨ ਲਓ ਮੇਰੀ ਮਾੜੀ ਮੋਟੀ।
ਨਹੀਂ ਭੂਆ, ਮਾੜੀ ਮੋਟੀ ਤਾਂ।
ਲੈ ਆ ਸਾਂਭ ਲਾ, ਇੱਥੇ ਗਈ ਹੋਣੀ ਕਿਤੇ। ਮੈਂ ਤੈਨੂੰ ਕਿਹਾ ਸੀ ਕਿ ਨਾ ਉਰੀ ਫਿਰਦੀ ਹੋਣੀ।
ਅੱਛਾ ਅੱਛਾ, ਤਾਂ ਤੂੰ ਲੈ ਗਿਆ ਸੀ ਇਹਨੂੰ ਰਾਤ ਹੈ?
ਕਦੇ ਵੀ ਸ਼ਰਮ ਨਹੀਂ ਲਈ ਜਾਂਦੇ ਨੂੰ।
ਜੇ ਸ਼ਰਮ ਆਉਂਦੀ ਹੁੰਦੀ ਬਈ ਤਾਂ ਮੈਂ ਇੱਥੇ ਨਾ ਆਉਂਦਾ, ਠੀਕ ਆ?
ਹੁਣ ਵਢਾਤਾ ਨੱਕ, ਹੁਣ ਲੈਣ ਕੀ ਆਈ ਐ? ਹੁਣ ਕਾਹਤੋਂ ਆਈ ਐ?
ਨਹੀਂ ਤੇ ਗੱਲ ਤਾਂ ਸੁਣ ਲੈ ਪੂਰੀ ਮੁੰਡੇ ਦੀ, ਕੀ ਗੱਲ ਹੋਈ ਐ? ਪਹਿਲੇ ਖਾਣ ਵਾਲੇ ਵਾਂਗੂ ਪੈਣ ਲੱਗ ਗਈ ਇਹਨੂੰ।
ਮਾਤਾ ਜੀ, ਜੇ ਮੈਂ ਲੈ ਕੇ ਭੱਜਣਾ ਹੁੰਦਾ ਤਾਂ ਕਦੋਂ ਦਾ ਭੱਜ ਜਾਂਦਾ। ਮੈਂ ਸਿਰਫ ਇੱਕ ਤੁਹਾਡੇ ਇੱਜ਼ਤ ਵਾਸਤੇ, ਇੱਜ਼ਤ ਲਈ ਤੁਹਾਡੇ ਲਈ ਵਾਪਸ ਆਇਆ ਇੱਥੇ ਮੈਂ, ਤੇ ਤੁਸੀਂ ਮੇਰੇ ਤੇ ਬਲੇਮ ਲਾ ਰਹੇ ਹੋ।
ਦੇਖ ਲੈ ਕਿੱਡਾ ਸਿਆਣਾ ਮੁੰਡਾ ਹੈ।
ਹੋਰ ਸਿਆਣਾ ਐ, ਹੋਰ ਕਿਹਦੇ ਤੇ ਲਾਈਏ ਬਲੇਮ?
ਹਾਂ,
ਜਦੋਂ ਗੱਲਬਾਤ ਤੇਰੇ ਨਾਲ, ਵਿਆਹ ਉਹਨੇ ਤੇਰੇ ਨਾਲ ਕਰਾਉਣ ਨੂੰ ਸੋਚਿਆ, ਬਲੇਮ ਕਿਹਦੇ ਤੇ ਲਾਈਏ?
ਤੂੰ ਇਹਨੂੰ ਲੈ ਕੇ ਗਿਆ ਤੇਰੀ ਪ੍ਰੇਮ ਲੱਗੂ, ਹੋਰ ਕਿਤੇ ਲੱਗੂ?
ਬਾਈ, ਜੇ ਤੁਹਾਨੂੰ ਕੁਝ ਪਤਾ ਹੋਵੇ ਤਾਂ ਤੁਹਾਨੂੰ ਪਤਾ ਹੋਵੇ,
ਦੱਸ ਦੱਸ ਕੀ ਐ?
ਤੁਹਾਡੀ ਕੁੜੀ ਨਾ ਰਾਤ ਨੂੰ ਹੀ ਆ ਗਈ ਸੀ, ਰਾਤ ਨੂੰ।
ਮੈਂ ਆਪਣੀ ਮਰਜ਼ੀ ਨਾਲ ਗਈ ਆ ਭਾਬੀ, ਇਹਨੇ ਮੈਨੂੰ ਕੁਛ ਨਹੀਂ ਕਿਹਾ।
ਸੁਣ ਲੈ,
ਇਹਨੂੰ ਸ਼ਰਮ ਨਹੀਂ ਆਈ ਜਾਂਦੀ ਨੂੰ ਘਰੋਂ।
ਅੱਛਾ
ਉਹ ਬਾਈ, ਸ਼ਰਮ ਤੁਹਾਨੂੰ ਆਣੀ ਚਾਹੀਦੀ ਆ। ਉਹ ਘੱਟੋ ਘੱਟ ਜੇ ਤੁਹਾਨੂੰ ਸਾਰੀ ਕੁੜੀ ਸਾ- ਤੁਹਾਡਾ ਸਭ ਕੁਝ ਦੱਸਦੀ ਆ, ਘੱਟੋ ਘੱਟ ਤੁਹਾਨੂੰ ਸੋਚਣਾ ਚਾਹੀਦਾ। ਜੇ ਮੈਂ ਲੈ ਕੇ ਭੱਜਣ ਹੁੰਦਾ ਕਦੋਂ ਦਾ ਫਰਾਰ ਹੋ ਜਾਂਦਾ।
ਅੱਛਾ,
ਇਹ ਕਾਹਨੂੰ ਸੋਚਦੇ ਨੇ ਪੁੱਤ? ਇਹ ਨਹੀਂ ਸੋਚਦੇ ਹੁੰਦੇ
ਮਾਤਾ ਜੀ, ਮੈਨੂੰ ਕੋਈ ਲਾਲਚ ਲੋਭ ਨਹੀਂ ਹੈਗਾ। ਤੁਸੀਂ ਕਹਿੰਦੇ ਹੋ ਮੈਂ ਦੋ ਕਿੱਲੇ ਪਿੱਛੇ ਫਿਰਦਾ ਹੂੰ, ਮੈਂ ਕੋਈ ਦੋ ਕਿੱਲੇ ਪਿੱਛੇ ਨਹੀਂ ਫਿਰਦਾ ਹੈਗਾ। ਮੇਰੀ ਬਾਜ਼ਾਰ ਦੇ ਵਿੱਚ ਬਹੁਤ ਵੱਡੀ ਦੁਕਾਨ ਹੈਗੀ।
ਨਾ। ਤੇਰੀ ਮਾਤਾ ਨਹੀਂ ਲੱਗਦੀ, ਤੇਰੀ ਭੈਣ ਹੈ ਹੁਣ ਇਹ।
ਚਲੋ ਜੋ ਵੀ ਹੈ ਜੀ,
ਹਾਂ, ਸਾਲੇ ਹਾਰ ਬਣ ਗਈ ਤੂੰ ਇਹਦੀ।
ਬਣ ਗਈ ਬਿਨਾਂ ਪੁੱਛੇ ਤੋਂ ਹੀ।
ਹੂੰ,
ਨਾ ਹੁਣ ਤੂੰ ਲੈ ਕੇ ਕਿੱਥੋਂ ਆਇਆ ਹੈ?
ਭੂਆ ਸਾਰਾ ਤੇਰੇ ਘਰੋਂ ਹੋਇਆ।
ਤੂੰ ਲੈ ਕੇ ਕਿੱਥੋਂ ਆਇਆ ਇਹਨੂੰ, ਐ ਤਾਂ ਦੱਸ ਦੇ।
ਹਾਂ ਹਾਂ, ਹੋਰ ਮੇਰੇ ਪੈਰ ਹੋਇਆ।
ਕੀ ਦੱਸਾਂ ਜੀ, ਬਸ ਚੁੱਪ ਜੀ ਭਲਾ।
ਨੀ ਕੁੜੀਏ, ਤੂੰ ਦੱਸ ਦੇ, ਤੂੰ ਦੱਸ ਦੇ, ਹੁਣ ਪਰਦਾ ਕੀ ਰਹਿ ਗਿਆ?
ਤਾਂ ਤੁਸੀਂ ਸ਼ੁਕਰ ਕਰੋ।
ਦੱਸ ਦੇ, ਸਾਰੇ ਖੁੱਲ ਗਏ ਪਰਦੇ ਹੁਣ ਤਾਂ ਤੇਰੇ।
ਭਾਬੀ, ਮੈਂ ਆਪਣੀ ਮਰਜ਼ੀ ਨਾਲ ਗਈ ਸੀ, ਇਹਨੇ ਮੈਨੂੰ ਕੁਝ ਨਹੀਂ ਕਿਹਾ ਹੈਗਾ।
ਅੱਛਾ।
ਜਦੋਂ ਤੁਸੀਂ ਮੇਰੀ ਮੰਨੇ ਨਹੀਂ ਰਹੇ ਤੇ ਫਿਰ ਮੈਂ ਹੋਰ ਕੀ ਕਰਦੀ? ਤੁਸੀਂ ਮੇਰੇ ਕਣੀ ਵੀ ਦੇਖੋ ਨਾ ਵੀ ਮੇਰੀ ਵੀ ਮਰਜ਼ੀ।
ਤੁਸੀਂ ਸੋਚਿਆ ਸੀਗਾ ਤੁਹਾਡੀ ਕੁੜੀ ਨੂੰ ਲੈ ਕੇ ਭੱਜ ਗਿਆ? ਜੇ ਭੱਜਣਾ ਹੁੰਦਾ ਨਾ, ਮੈਂ ਕਦੋਂ ਦਾ ਭੱਜ ਜਾਂਦਾ ਜੀ। ਸਿਰਫ ਇੱਕ ਤੁਹਾਡੀ ਇੱਜ਼ਤ ਦੇ ਲਈ ਨਾ ਇਹਨੂੰ ਸਮਝਾ ਕੇ ਮੋੜ ਕੇ ਲੈ ਕੇ ਆਇਆਗਾ। ਚੰਗਾ ਜੀ, ਜੇ ਮੇਰੇ ਕੋਲੋਂ ਗਲਤੀ ਹੋ ਗਈ ਹੋਵੇ ਨਾ ਤਾਂ ਮੈਨੂੰ ਮਾਫ ਕਰ ਦਿਓ।
ਸੁੱਖੇ, ਗੱਲ ਸੁਣ, ਗਲਤੀ ਤੇਰੇ ਤੋਂ ਨਹੀਂ, ਗਲਤੀ ਉਹ ਸਾਡੇ ਤੋਂ ਹੈ। ਤੇ ਆ ਤੂੰ ਸਾਡੀ ਇੱਜ਼ਤ ਬਚਾਈ ਹੈ ਨਾ, ਤੇ ਤੂੰ ਸਾਡਾ ਆਪਣਾ ਹੀ ਹੈ। ਅੱਜ ਤੋਂ ਬਾਅਦ ਰਿਸ਼ਤਾ ਇਹਦਾ ਤੇਰੇ ਨਾਲ ਹੀ ਕਰਾਂਗੇ। ਖੁਸ਼?
ਹਾਂਜੀ।
ਤੇ ਨਾਲੇ ਅੱਜ ਤੋਂ ਬਾਅਦ ਤੂੰ ਕੱਲਾ ਨਾ ਸਮਝੀ ਵੀ ਤੇਰੇ ਸਿਰ ਤੇ ਮਾਂ ਪਿਓ ਨਹੀਂ ਹੈਗੇ, ਅਸੀਂ ਸਾਰੇ ਤੇਰੇ ਸਿਰ ਤੇ ਆ।
ਤੇਰੇ ਨਾਲ ਆ ਸਭ ਤੋਂ ਬਾਅਦ।